ਸਤਿ ਸ਼੍ਰੀ ਅਕਾਲ ਜੀ, ਵਿਚਾਰ ਚਰਚਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰਣਵੀਰ ਸਿੰਘ ਰਾਣਾ ਤੇ ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ, ਕੜਾਕੇ ਦੀ ਠੰਡ ਪੈਣੀ ਸ਼ੁਰੂ ਹੋ ਗਈ ਹੈ ਤੇ ਨਾਲ ਹੀ ਬਿਮਾਰੀਆਂ ਦਾ ਵਧਣਾ ਵੀ ਸ਼ੁਰੂ ਹੋ ਗਿਆ। ਲੋਕ ਠੰਡ ਕਾਰਨ ਬਿਮਾਰੀਆਂ 'ਚ ਗ੍ਰਸਤ ਹੁੰਦੇ ਜਾ ਰਹੇ ਨੇ ਅਤੇ ਕਿਸ ਤਰ੍ਹਾਂ ਇਹਨਾਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਇਸੇ ਤੇ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਗੁਰਪ੍ਰੀਤ ਸਿੰਘ ਨੇ, ਚੈਸਟ ਸਪੈਸ਼ਲਿਸਟ ਨੇ, ਛਾਤੀ ਰੋਗਾਂ ਦੇ ਮਾਹਿਰ ਨੇ ਅਪੋਲੋ ਹਸਪੀਟਲ ਤੋਂ, ਅਤੇ ਨਾਲ ਹੀ ਸਾਡੇ ਨਾਲ ਡਾਕਟਰ ਅਭਿਸ਼ੇਕ ਗੋਇਲ ਜੀ ਨੇ, ਹਾਰਟ ਸਪੈਸ਼ਲਿਸਟ ਨੇ, ਹੀਰੋ ਡੀਐਮਸੀ ਹਾਰਟ ਸੈਂਟਰ ਤੋਂ ਨੇ, ਤੇ ਸਕਿਨ ਸਪੈਸ਼ਲਿਸਟ ਨੇ ਸਾਡੇ ਨਾਲ ਡਾਕਟਰ ਸੁਨੀਲ ਗੁਪਤਾ ਡੀਐਮਸੀ ਤੋਂ ਨੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਫਾਸਟਵੇ ਨਿਊਜ਼ ਦੇ ਖਾਸ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ। ਡਾਕਟਰ ਗੁਰਪ੍ਰੀਤ ਸਿੰਘ ਤੋਂ ਸ਼ੁਰੂ ਕਰ ਲੈਂਦੇ ਹਾਂ। ਗੁਰਪ੍ਰੀਤ ਜੀ, ਠੰਡ ਦਾ ਮੌਸਮ ਹੈ, ਆਮ ਕਰਕੇ ਜ਼ੁਕਾਮ ਜਿਹੜੀ ਆਮ ਬਿਮਾਰੀ ਠੰਡ ਦੀ ਸ਼ੁਰੂ ਹੋ ਜਾਂਦੀ ਹੈ, ਛਿੱਕਾਂ ਲੱਗ ਜਾਂਦੀਆਂ ਨੇ, ਕਿਸ ਤਰ੍ਹਾਂ ਇਹਨਾਂ ਤੋਂ ਬਚਿਆ ਜਾ ਸਕਦਾ ਹੈ, ਕੀ ਤੁਸੀਂ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਦੇਖੋ, ਜਦੋਂ ਵੀ ਟੈਂਪਰੇਚਰ ਚੇਂਜ ਹੁੰਦਾ ਹੈ, ਸਰਦੀ ਆਉਂਦੀ ਹੈ, ਤਾਂ ਇਹ ਆਮ ਹੀ ਗੱਲ ਹੈਗੀ ਹੈ ਕਿ ਸਵੇਰੇ ਉੱਠਦੇ ਹੀ ਛਿੱਕਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜ਼ੁਕਾਮ ਹੋ ਜਾਂਦਾ ਹੈ। ਤੇ ਇਹੀ ਅੱਗੇ ਜਿਹੜੇ ਲੋਕ ਅਸਥਮਾ ਨਾਲ ਪ੍ਰਭਾਵਿਤ ਨੇ, ਉਹਨਾਂ ਦੀ ਛਾਤੀ ਤੱਕ ਚਲੇ ਜਾਂਦਾ। ਤੇ ਉਹਦੇ ਨਾਲ ਸਾਹ ਦੀ ਪ੍ਰੋਬਲਮ ਵੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਬਹੁਤ ਹੀ ਜ਼ਰੂਰੀ ਹੈ ਕਿ ਆਪਾਂ ਨੂੰ ਇਸ ਚੀਜ਼ ਤੋਂ ਬਚਿਆ ਜਾਏ। ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਜਦੋਂ ਸਵੇਰੇ ਉੱਠਦੇ ਹਾਂ ਤਾਂ ਆਪਣਾ ਮੂੰਹ ਸਿਰ ਢੱਕ ਕੇ ਹੀ ਨਿਕਲੀਏ, ਇੱਕਦਮ ਆਪਾਂ ਬਾਹਰ ਨਾ ਚਲੇ ਜਾਈਏ। ਜਿਹੜੇ ਲੋਕ ਕੋਈ ਐਕਸਰਸਾਈਜ਼ ਕਰਦੇ ਆ ਜਾਂ ਯੋਗਾ ਕਰਦੇ ਆ, ਉਹਨਾਂ ਨੂੰ ਚਾਹੀਦਾ ਕਿ ਇਸ ਮੌਸਮ 'ਚ ਸਿੱਧਾ ਹੀ ਘਰ ਤੋਂ ਬਾਹਰ ਜਾ ਕੇ ਯੋਗਾ ਵਗੈਰਾ ਨਾ ਕਰਨ। ਸਰਦੀ ਤੋਂ ਬਿਲਕੁਲ ਬਚਿਆ ਜਾਏ। ਜ਼ਿਆਦਾ ਸਰਦੀ ਦੇ ਵਿੱਚ ਰੂਮ ਹੀਟਰ ਵਗੈਰਾ ਉਹ ਲਾਏ ਜਾਣ, ਆਪਣਾ ਸਵੈਟਰ, ਜੈਕਟ ਵਗੈਰਾ ਪਾਈ ਜਾਏ। ਤੇ ਕੁਝ ਖਾਸ ਲੋਕਾਂ ਲਈ ਜ਼ਰੂਰੀ ਹੈ ਕਿ ਉਹ ਇਸ ਮੌਸਮ ਦੇ ਚਲਦੇ ਆ, ਜਿਨ੍ਹਾਂ ਨੂੰ ਅਸਥਮਾ ਹੈ ਜਾਂ ਬਜ਼ੁਰਗ ਹੈਗੇ ਆ ਜਾਂ ਹਾਰਟ ਦੀਆਂ ਪ੍ਰੋਬਲਮ ਹੈ, ਉਹਨਾਂ ਨੂੰ ਵੈਕਸੀਨੇਸ਼ਨ ਤੱਕ ਕਰਾਉਣੀ ਚਾਹੀਦੀ ਹੈ, ਜਿਹੜੀ ਕਿ ਆਪਾਂ ਫਲੂ ਦੀ ਵੈਕਸੀਨ ਬੋਲਦੇ ਹਾਂ।
ਮੈਂ ਡਾਕਟਰ ਅਭਿਸ਼ੇਕ ਗੋਇਲ ਜੀ ਤੋਂ ਪੁੱਛਣਾ ਚਾਹੂੰਗਾ। ਡਾਕਟਰ ਜੀ, ਡਾਕਟਰ ਸਾਹਿਬ, ਜਿਸ ਤਰ੍ਹਾਂ ਠੰਡ ਦੇ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਕਿ ਜ਼ਿਆਦਾ ਕੱਪੜੇ ਪਹਿਨ ਲਓ, ਕਿਹੜੇ-ਕਿਹੜੇ ਹਿੱਸਿਆਂ ਦਾ ਜ਼ਿਆਦਾ ਬਚਾਅ ਜਿਹੜਾ ਕਰਨਾ ਚਾਹੀਦਾ ਹੈ? ਕਿਉਂਕਿ ਸਿਰ ਨੂੰ ਜ਼ਿਆਦਾਤਰ ਕਿਹਾ ਜਾਂਦਾ ਕਿ ਸਿਰ ਨੂੰ ਠੰਡ ਜਲਦੀ ਲੱਗਦੀ ਹੈਗੀ ਹੈ ਜਾਂ ਫੇਸ ਦੇ ਥਰੂ ਲੱਗਦੀ ਹੈਗੀ ਹੈ।
ਜਿਵੇਂ ਕਿ ਡਾਕਟਰ ਗੁਰਪ੍ਰੀਤ ਨੇ ਦੱਸਿਆ ਕਿ ਜਿਵੇਂ ਸਰਦੀਆਂ 'ਚ ਸਾਹ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ, ਉਵੇਂ ਹੀ ਹਾਰਟ ਦੀ ਬਿਮਾਰੀਆਂ, ਹਾਰਟ ਅਟੈਕ ਵੀ ਕਾਫੀ ਵੱਧ ਜਾਂਦੇ ਹੈ। ਜੇ ਤੁਸੀਂ ਦੇਖੋ ਤਾਂ ਸਰਦੀਆਂ ਦੇ ਵਿੱਚ ਜਿਹੜੇ ਹਾਰਟ ਅਟੈਕ ਹੁੰਦੇ ਆ, ਗਰਮੀਆਂ ਨਾਲੋਂ 3 ਗੁਣਾ ਜਾਂ ਉਸ ਤੋਂ ਵੀ ਜ਼ਿਆਦਾ ਹੁੰਦੇ ਆ। ਤੇ ਸਰਦੀਆਂ ਤੋਂ ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਠੰਡ ਤੋਂ ਬਚਾਅ ਰੱਖੀਏ। ਸਭ ਤੋਂ ਜ਼ਰੂਰੀ ਹੈ ਕਿ ਅਸੀਂ ਆਪਣੀ ਛਾਤੀ ਦਾ ਖਿਆਲ ਰੱਖੀਏ। ਅਸੀਂ ਕੱਪੜੇ ਚੰਗੇ ਪਾਈਏ, ਬਾਡੀ ਵਾਰਮਰ ਪਾਈਏ, ਸਵੈਟਰ ਤੇ ਜੈਕਟਾਂ ਪਾਈਏ। ਪਰ ਇਹ ਸਿਰਫ ਇਹ ਆਮ ਲੋਕਾਂ 'ਚ ਧਾਰਨਾ ਹੈ ਕਿ ਇਕੱਲਾ ਛਾਤੀ ਨੂੰ ਅਸੀਂ ਕਵਰ ਕਰ ਲਈਏ ਤਾਂ ਅਸੀਂ ਬਚ ਸਕਦੇ ਹਾਂ।
ਖਾਸ ਕਰਕੇ ਸਾਡੇ ਬਜ਼ੁਰਗਾਂ ਦੇ ਵਿੱਚ ਜਿਹੜੇ ਆਪਣੇ ਹੱਥ ਤੇ ਪੈਰ ਹੈ ਨਾ, ਇਹ ਵੀ ਠੰਡ ਲੱਗਣ ਦਾ ਇੱਕ ਬਹੁਤ ਵੱਡਾ ਸੋਰਸ ਹੈਗੇ ਹੈ। ਇਸ ਲਈ ਹੱਥਾਂ ਪੈਰਾਂ ਨੂੰ ਬਹੁਤ ਚੰਗੇ ਤਰੀਕੇ ਨਾਲ ਕਵਰ ਕਰੋ, ਗਲਵਜ਼ ਪਾਓ, ਪੈਰਾਂ ਨੂੰ ਕਵਰ ਕਰੋ। ਤੇ ਜਦੋਂ ਵੀ ਤੁਸੀਂ ਸੈਰ ਕਰਨ ਜਾਂਦੇ ਹੋ, ਕੋਸ਼ਿਸ਼ ਕਰੋ ਕਿ ਜਿਹੜੀ ਠੰਡੀ ਹਵਾ ਡਾਇਰੈਕਟਲੀ ਤੁਹਾਡੇ ਮੂੰਹ ਤੇ ਨਾ ਆਵੇ।
ਜੇ ਡਾਈਟ ਦੀ ਗੱਲ ਕੀਤੀ ਜਾਵੇ ਡਾਕਟਰ ਸਾਹਿਬ, ਡਾਈਟ ਕਿਸ ਤਰ੍ਹਾਂ ਦੀ ਲੈਣੀ ਚਾਹੀਦੀ ਹੈ ਸਰਦੀਆਂ ਦੇ ਵਿੱਚ, ਕਿਉਂਕਿ ਠੰਡ ਤੋਂ ਕਾਫੀ ਬਿਮਾਰੀਆਂ ਲੱਗਦੀਆਂ ਨੇ ਠੰਡ ਕਾਰਨ?
ਡਾਈਟ ਦੇ ਵਿੱਚ ਇਸ ਚੀਜ਼ ਦਾ ਧਿਆਨ ਰੱਖੋ ਕਿ ਸਾਡੀ ਆਮ ਤੌਰ ਤੇ ਪੰਜਾਬੀ ਡਾਈਟ ਦੇ ਵਿੱਚ ਅਸੀਂ ਦੇਸੀ ਘਿਓ ਦੀ ਬਹੁਤ ਵਰਤੋਂ ਕਰਦੇ ਹਾਂ। ਸਰਦੀਆਂ 'ਚ ਅਸੀਂ ਸੋਚਦੇ ਹਾਂ ਕਿ ਦੇਸੀ ਘਿਓ ਦੀ ਬਹੁਤ ਲੋੜ ਹੈ ਜਾਂ ਅੰਡਿਆਂ ਦੀ ਬਹੁਤ ਲੋੜ ਹੈ। ਇਸ ਤਰ੍ਹਾਂ ਨਹੀਂ ਹੈ। ਜਿਹੜੀ ਡਾਈਟ ਆਪਾਂ ਗਰਮੀਆਂ 'ਚ ਖਾਂਦੇ ਹਾਂ, ਉਸੇ ਤਰ੍ਹਾਂ ਦੀ ਡਾਈਟ ਤੁਸੀਂ ਸਰਦੀਆਂ 'ਚ ਵੀ ਰੱਖੋ, ਪਰ ਇੱਕ ਚੀਜ਼ ਦਾ ਧਿਆਨ ਰੱਖੋ ਕਿ ਦੇਸੀ ਘਿਓ ਦੀ ਵਰਤੋਂ ਨਾ ਕਰੋ, ਫਰੂਟਸ ਜ਼ਿਆਦਾ ਖਾਓ, ਹਰੀ ਪੱਤੇ ਵਾਲੀ ਸਬਜ਼ੀਆਂ ਜ਼ਿਆਦਾ ਖਾਓ।
ਡਾਕਟਰ ਸਾਹਿਬ, ਜਦੋਂ ਡਾਈਟ ਜ਼ਿਆਦਾ ਲੈਂਦੇ ਆ, ਜਿਸ ਤਰ੍ਹਾਂ ਘਿਓ ਜ਼ਿਆਦਾ ਮਾਤਰਾ 'ਚ ਲੈ ਲੈਂਦੇ ਆ, ਤਾਂ ਇਹਦੇ ਨਾਲ ਕੋਈ ਬਲੱਡ ਪ੍ਰੈਸ਼ਰ ਦੇ ਵਿੱਚ ਹਾਈ ਬਲੱਡ ਪ੍ਰੈਸ਼ਰ ਦਾ ਹੋਣਾ ਇਹ ਵੀ?
ਹਾਂਜੀ, ਘਿਓ ਲੈਣ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਤੁਹਾਡੇ ਬਾਡੀ ਦੇ ਕੋਲੇਸਟ੍ਰੋਲ। ਤੇ ਕੋਲੇਸਟ੍ਰੋਲ ਪੰਜਾਬੀ ਪੋਪੂਲੇਸ਼ਨ ਦੇ ਵਿੱਚ ਹਾਰਟ ਅਟੈਕ ਦਾ ਇੱਕ ਬਹੁਤ ਵੱਡਾ ਕਾਰਨ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਜਿਹੜੇ ਵੀ ਤੇਲ ਜਿਨ੍ਹਾਂ 'ਚ ਸੈਚੂਰੇਟਿਡ ਫੈਟ ਹੈ, ਜਿਵੇਂ ਕਿ ਦੇਸੀ ਘਿਓ, ਡਾਲਡਾ ਘਿਓ, ਤੇ ਅੱਜ ਕੱਲ ਵੈਜੀਟੇਬਲ ਬਟਰ ਦਾ ਬਹੁਤ ਚਲਨ ਹੈ। ਸਾਰੇ ਕਹਿੰਦੇ ਕਿ ਵੈਜੀਟੇਬਲ ਬਟਰ 'ਚ ਜ਼ੀਰੋ ਕੋਲੇਸਟ੍ਰੋਲ ਹੈ। ਇਹ ਗਲਤ ਧਾਰਨਾ ਹੈ। ਇਹ ਜਿੰਨੇ ਵੀ ਆਇਲ ਹੈ, ਇਹ ਸਾਰੇ ਹਾਰਟ ਲਈ ਨੁਕਸਾਨ ਕਰਦੇ। ਇਸ ਲਈ ਇਹਨਾਂ ਆਇਲ ਦੀ ਵਰਤੋਂ ਘੱਟ ਤੋਂ ਘੱਟ ਕਰੋ ਤੇ ਜਦੋਂ ਵੀ ਖਾਣਾ ਪਕਾਣਾ, ਖਾਣਾ ਰਿਫਾਈਨਡ ਆਇਲ ਦੇ ਵਿੱਚ ਪਕਾਓ।
ਸਾਡੇ ਨਾਲ ਸਕਿਨ ਸਪੈਸ਼ਲਿਸਟ ਵੀ ਨੇ ਡਾਕਟਰ ਸੁਨੀਲ ਗੁਪਤਾ। ਡਾਕਟਰ ਸਾਹਿਬ, ਸਕਿਨ ਦੀ ਬਿਮਾਰੀ ਵੀ ਕਾਫੀ ਵੱਧ ਜਾਂਦੀ ਕਿਉਂਕਿ ਡਰਾਈਨੈਸ ਜਿਹੜੀ ਹੈ ਜਦੋਂ ਸਰਦੀ ਦੇ ਮੌਸਮ ਵਿੱਚ ਵੱਧ ਜਾਂਦੀ ਹੈ। ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ ਕਿ ਜਿਹੜੀ ਖੁਸ਼ਕੀ ਹੈ ਉਹ ਨਾ ਹੋਵੇ ਸਰੀਰ ਤੇ?
ਖੁਸ਼ਕੀ ਤੋਂ ਬਚਣ ਲਈ ਸਭ ਤੋਂ ਅੱਛੇ ਸਾਡੇ ਕੋਲ ਕਈ ਘਰੇਲੂ ਤਰੀਕੇ ਵੀ ਅਵੇਲੇਬਲ ਹੈ। ਜਿਸ ਤਰ੍ਹਾਂ ਅਸੀਂ ਸਵੇਰੇ ਇਸ਼ਨਾਨ ਕਰਦੇ ਹਾਂ, ਇਸ਼ਨਾਨ ਕਰਨ ਤੋਂ ਬਾਅਦ ਸਾਨੂੰ ਚਾਹੀਦਾ ਕਿ ਇਹਦੇ ਉੱਪਰ ਅਸੀਂ ਕੋਈ ਇਮੋਲੀਐਂਟ ਜਾਂ ਕੋਈ ਐਸੀ ਚੀਜ਼ ਲਗਾਈਏ ਜਿਹੜੀ ਕਿ ਨਮੀ ਦਾ ਜਿਹੜਾ ਲਾਸ ਹੁੰਦਾ ਹੈ ਵਾਸ਼ਪੀਕਰਨ ਦੇ ਨਾਲ, ਉਹਨੂੰ ਅਸੀਂ ਰੋਕ ਸਕੀਏ। ਉਹਦੇ ਲਈ ਅਸੀਂ ਕੋਈ ਤੇਲ ਲਗਾ ਸਕਦੇ ਹਾਂ, ਜਿਹਦੇ ਵਿੱਚ ਨਾਰੀਅਲ ਦਾ ਤੇਲ ਲਗਾਇਆ ਜਾ ਸਕਦਾ ਹੈ, ਜੈਤੂਨ ਦਾ ਤੇਲ ਲਗਾਇਆ ਜਾ ਸਕਦਾ ਹੈ ਜਾਂ ਮੂੰਗਫਲੀ ਦਾ ਤੇਲ ਲਗਾਇਆ ਜਾ ਸਕਦਾ ਹੈ। ਇਹ ਕੀਤਾ ਜਾ ਸਕਦਾ ਹੈ।
ਡਾਕਟਰ ਸਾਹਿਬ, ਲਿਪਸ ਦੇ ਫਟਣ ਦੀ ਵੀ ਕਾਫੀ ਲੋਕਾਂ ਦੇ ਵਿੱਚ ਦਿੱਕਤ ਆਉਂਦੀ ਹੈਗੀ ਸਰਦੀਆਂ ਦੇ ਮੌਸਮ ਦੇ ਵਿੱਚ, ਉਸ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਲਿਪਸ ਦੇ ਫਟਣਾ ਬਹੁਤ ਹੀ ਕਾਮਨ ਸਮੱਸਿਆ ਹੈ ਜਿਹੜੀ ਕਿ ਬਹੁਤ ਜ਼ਿਆਦਾ ਸਾਨੂੰ ਇਰੀਟੇਟ ਕਰਦੀ ਹੈ, ਟਾਈਮ ਥੋੜਾ ਤੰਗ ਵੀ ਕਰਦੀ ਹੈ। ਉਹਦੇ ਲਈ ਅਸੀਂ ਘਰੇਲੂ ਚੀਜ਼ਾਂ ਇਸ ਤਰ੍ਹਾਂ ਘੀ ਹੋ ਗਿਆ, ਬਟਰ ਹੋ ਗਿਆ, ਮਲਾਈ, ਇਹਨਾਂ ਦੀ ਵਰਤੋਂ ਕਰ ਸਕਦੇ ਹਾਂ ਜਾਂ ਕਮਰਸ਼ੀਅਲ ਪ੍ਰੋਡਕਟਸ ਕਈ ਅਵੇਲੇਬਲ ਹੈ, ਉਹ ਯੂਜ਼ ਕੀਤੇ ਜਾ ਸਕਦੇ।
ਬਚਣਾ ਮਤਲਬ ਜੇ ਹਵਾ ਨਾਲ ਜਦੋਂ ਆਪਾਂ ਜਾਂਦੇ ਹਾਂ ਤਾਂ ਹਵਾ 'ਚ ਕਿਉਂਕਿ ਖੁਸ਼ਕੀ ਜ਼ਿਆਦਾ ਹੁੰਦੀ ਹੈਗੀ ਆ, ਉਹਦੇ
ਹਵਾ 'ਚ ਖੁਸ਼ਕੀ ਜ਼ਿਆਦਾ ਹੁੰਦੀ ਹੈ, ਇਸ ਲਈ ਬਾਡੀ ਦੀ ਨਮੀ ਬਾਹਰ ਹਵਾ ਵੱਲ ਜਾਂਦੀ ਹੈ। ਬਾਡੀ ਦਾ ਟੈਂਪਰੇਚਰ ਵਾਰਮ ਹੁੰਦਾ ਹੈ, ਬਾਹਰ ਟੈਂਪਰੇਚਰ ਠੰਡਾ ਹੁੰਦਾ ਹੈ, ਇਸ ਲਈ ਪਾਣੀ ਦਾ ਲਾਸ ਬਾਡੀ ਤੋਂ ਬਾਹਰ ਵੱਲ ਜ਼ਿਆਦਾ ਹੁੰਦਾ ਹੈ।
ਜੀ ਬਿਲਕੁਲ। ਡਾਕਟਰ ਗੁਰਪ੍ਰੀਤ ਸਿੰਘ ਕੋਲੇ ਦੁਬਾਰਾ ਆ ਜਾਂਦੇ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ ਕਿ ਸਾਹ ਤੇ ਦਮੇ ਦੀ ਬਿਮਾਰੀ ਜਿਹੜੀ ਕਾਫੀ ਵੱਧ ਜਾਂਦੀ ਨੇ ਸਰਦੀ ਦੇ ਮੌਸਮ ਦੇ ਵਿੱਚ, ਬਚਣ ਲਈ ਕੀ ਪਰਹੇਜ਼ ਜਿਹੜੇ ਨੇ, ਕਿਸ ਤਰ੍ਹਾਂ ਬਚਿਆ ਜਾ ਸਕਦਾ ਇਹਨਾਂ ਤੋਂ?
ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਸਰਦੀ ਤੋਂ ਬਚਾਅ ਕਰਨਾ ਤਾਂ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਬੜਾ ਹੀ ਕਾਮਨ ਮੁੱਦਾ ਉੱਠਿਆ ਹੋਇਆ ਟੀਵੀ ਦੇ ਵਿੱਚ ਵੀ, ਅਖਬਾਰਾਂ ਦੇ ਵਿੱਚ ਵੀ, ਜਿਹੜੀ ਪੋਲਿਊਸ਼ਨ ਲੈਵਲ ਇੰਨਾ ਵਧਿਆ ਹੋਇਆ ਹੈ, ਖਾਸ ਕਰਕੇ ਦਿੱਲੀ ਨੂੰ ਵਰਲਡ ਦੇ ਵਿੱਚ ਨੰਬਰ 1
ਸਾਹ ਲੈਣਾ ਵੀ ਔਖਾ ਹੋਇਆ ਪਿਆ
ਘੋਸ਼ਿਤ ਕੀਤਾ ਗਿਆ। ਸੋ ਇਹ ਜਿਹੜੀ ਠੰਡ ਹੈ, ਠੰਡ ਦੇ ਨਾਲ ਤੇ ਪੋਲਿਊਸ਼ਨ ਦੇ ਨਾਲ ਇੱਕ ਸਮੋਗ ਜਿਹਾ ਬਣ ਜਾਂਦਾ, ਜਿਹਦੇ ਨਾਲ ਸੂਰਜ ਦੀਆਂ ਕਿਰਨਾਂ ਬਿਲਕੁਲ ਹੀ ਨਹੀਂ ਆਉਂਦੀਆਂ। ਸੋ ਜਿਹੜੀ ਇਹ ਪੋਲਿਊਸ਼ਨ ਹੈ ਤੇ ਠੰਡ ਹੈ, ਇਹ ਦੋਨੋਂ ਮਿਲ ਕੇ ਬਹੁਤ ਹੀ ਵੱਡਾ ਟ੍ਰਿਗਰ ਹੈਗੇ ਆ ਸਾਹ ਵਾਲੀਆਂ ਬਿਮਾਰੀਆਂ ਨੂੰ ਵਧਾਉਣ ਦਾ, ਜਿਹੜੀਆਂ ਕਿ ਅਸੀਂ ਅਸਥਮਾ ਕਹਿੰਦੇ ਹਾਂ ਜਾਂ ਦਮਾ ਕਹਿੰਦੇ ਹਾਂ, ਜਾਂ ਵੱਡੇ ਲੋਕਾਂ ਵਿੱਚ ਜਾਂ ਜਿਹੜੇ ਸਮੋਕ ਕਰਦੇ ਹੈਗੇ ਆ, ਜਿਨ੍ਹਾਂ 'ਚ ਅਸੀਂ COPD ਬੋਲਦੇ ਹਾਂ। ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ ਪ੍ਰਭਾਵਿਤ ਲੋਕ ਹੈਗੇ ਆ, ਇਹਨਾਂ ਨੂੰ ਮਾਸਕ ਬੰਨ੍ਹਣਾ ਚਾਹੀਦਾ ਹੈ। ਜਿਵੇਂ ਡਾਕਟਰ ਅਭਿਸ਼ੇਕ ਨੇ ਦੱਸਿਆ ਕਿ ਪੂਰੀ ਬੋਡੀ ਦੀ ਕਵਰ ਕਰਨਾ ਬਹੁਤ ਜ਼ਰੂਰੀ ਹੈ, ਹੱਥਾਂ ਪੈਰਾਂ ਦਾ, ਛਾਤੀ ਦਾ, ਸਿੱਧੀ ਹਵਾ ਠੰਡੀ ਨਾ ਪਏ, ਰੂਮ ਹੀਟਰ ਯੂਜ਼ ਕਰਨ ਦਾ। ਨਾਲ ਦੀ ਨਾਲ ਜਿਹੜੇ ਲੋਕਾਂ ਨੂੰ ਅਸਥਮਾ ਜਾਂ COPD ਹੈ, ਜਾਂ ਜੇ ਇਹ ਵਾਲੇ ਮਰੀਜ਼ ਜਿਹੜੇ ਕਿ ਆਲਰੇਡੀ ਇਨਹੇਲਰ ਵਗੈਰਾ ਯੂਜ਼ ਕਰਦੇ ਆ, ਦਵਾਈਆਂ ਯੂਜ਼ ਕਰਦੇ ਆ, ਉਹਨਾਂ ਨੂੰ ਚਾਹੀਦਾ ਹੈ ਕਿ ਆਪਣੀਆਂ ਦਵਾਈਆਂ ਮਿਸ ਨਾ ਕਰਨ, ਆਪਣੇ ਡਾਕਟਰ ਦੇ ਕੋਲ ਜ਼ਰੂਰ ਜਾਣ, ਉਹਨਾਂ ਦੀ ਰਿਕਮੈਂਡੇਸ਼ਨ ਦੇ ਨਾਲ ਦਵਾਈਆਂ ਆਲਰੇਡੀ ਸਟਾਰਟ ਕਰਨ।
ਬਿਲਕੁਲ, ਸਲਾਹ ਲੈਂਦੇ ਰਹਿਣ ਡਾਕਟਰ ਦੀ, ਜਿਹੜੇ ਮਾਹਿਰ ਨੇ ਉਹਦੀ ਸਲਾਹ ਲੈਂਦੇ ਰਹਿਣ। ਡਾਕਟਰ ਅਭਿਸ਼ੇਕ ਗੋਇਲ ਜੀ ਕੋਲ ਚੱਲਦੇ ਹਾਂ। ਡਾਕਟਰ ਸਾਹਿਬ, ਜਿਸ ਤਰ੍ਹਾਂ ਹਾਈ ਬਲੱਡ ਪ੍ਰੈਸ਼ਰ ਦੀ ਆਪਾਂ ਗੱਲ ਕੀਤੀ ਹੈ, ਜੇਕਰ ਹਾਰਟ ਅਟੈਕ ਦੀ ਗੱਲ ਕੀਤੀ ਜਾਵੇ ਤਾਂ ਸਰਦੀਆਂ ਦੇ ਵਿੱਚ ਕਿਉਂਕਿ ਜ਼ਿਆਦਾ ਕੇਸਿਸ ਸਾਹਮਣੇ ਆਉਂਦੇ ਨੇ, ਅਸੀਂ ਦੇਖਿਆ ਆਮ ਕਰਕੇ।
ਹਾਂਜੀ, ਜਿਹੜਾ ਹਾਈ ਬਲੱਡ ਪ੍ਰੈਸ਼ਰ ਹੈ ਉਹ ਸਰਦੀਆਂ 'ਚ ਹੋਰ ਵੀ ਹਾਈ ਹੋ ਜਾਂਦਾ ਹੈ ਕਿਉਂਕਿ ਗਰਮੀਆਂ 'ਚ ਤੁਹਾਨੂੰ ਪਸੀਨਾ ਆਉਂਦਾ ਰਹਿੰਦਾ ਹੈ, ਤੁਹਾਡੀ ਬਾਡੀ ਤੋਂ ਸਾਲਟ ਲੂਜ਼ ਹੁੰਦਾ ਰਹਿੰਦਾ ਹੈ। ਪਰ ਸਰਦੀਆਂ ਦੇ ਵਿੱਚ ਇਹ ਚੀਜ਼ ਨਹੀਂ ਹੁੰਦੀ, ਇਸ ਲਈ ਸਰਦੀਆਂ ਦੇ ਵਿੱਚ ਤੁਹਾਡਾ ਬੀਪੀ ਵੀ ਵੱਧ ਜਾਂਦਾ ਹੈ ਤੇ ਅਕਸਰ ਜਿਨ੍ਹਾਂ ਦਾ ਬੀਪੀ ਬਹੁਤ ਜ਼ਿਆਦਾ ਰਹਿੰਦਾ ਹੈ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਦੀ ਹੋਰ ਜ਼ਿਆਦਾ ਲੋੜ ਪੈਂਦੀ ਹੈ। ਇਸ ਲਈ ਜ਼ਰੂਰੀ ਹੈ ਕਿ ਸਰਦੀਆਂ 'ਚ ਅਸੀਂ ਰੈਗੂਲਰਲੀ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਾਈਏ ਤੇ ਇਹ ਵੀ ਜ਼ਰੂਰੀ ਹੈ ਕਿ ਅਸੀਂ ਟਾਈਮ ਟੂ ਟਾਈਮ ਆਪਣੇ ਡਾਕਟਰ ਦੀ ਸਲਾਹ ਲਈਏ, ਆਪਣੇ ਹਾਰਟ ਸਪੈਸ਼ਲਿਸਟ ਦੀ ਸਲਾਹ ਲਈਏ।
ਜੀ, ਡਾਕਟਰ ਸੁਨੀਲ ਗੁਪਤਾ ਜੀ ਕੋਲ ਚੱਲਦੇ ਹਾਂ। ਡਾਕਟਰ ਸਾਹਿਬ, ਇੱਕ ਹੋਰ ਵੱਡੀ ਪ੍ਰੋਬਲਮਸ ਆਉਂਦੀ ਹੈਗੀ ਹੈ ਸਰਦੀਆਂ ਦੇ ਵਿੱਚ ਕਿ ਹੱਥਾਂ ਪੈਰਾਂ ਦੇ ਜਿਹੜੀਆਂ ਉਂਗਲੀਆਂ ਨੇ ਆਮ ਲੋਕਾਂ ਦੀਆਂ, ਜਿਹੜੇ ਪੋਟੇ ਨੇ, ਉਹ ਸੁੱਜ ਜਾਂਦੇ ਨੇ, ਕੰਮ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਹੈਗੀ ਹੈ, ਉਹ ਹੱਥ ਫੋਲਡ ਹੋਣ ਦੇ ਵਿੱਚ, ਮੁੜਨ ਦੇ ਵਿੱਚ ਵੀ ਕਾਫੀ ਪ੍ਰੋਬਲਮ ਆਉਂਦੀ ਹੈਗੀ ਹੈ। ਕੀ ਕਾਰਨ ਕੀ ਨੇ ਮੇਨ ਤੇ ਬਚਿਆ ਕਿਵੇਂ ਜਾ ਸਕਦਾ?
ਇਹਦਾ ਕਾਰਨ ਹੈ ਜਦੋਂ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ, ਸਾਡੇ ਬਾਹਰਲੇ ਜਿਹੜੇ ਪਾਰਟ ਹੈ, ਹੱਥ ਪੈਰ, ਇਹਨਾਂ ਦੀ ਬਲੱਡ ਸਪਲਾਈ ਕੰਪੈਰੀਟਿਵਲੀ ਸਲੋ ਹੋ ਜਾਂਦੀ ਹੈ। ਕੁਝ ਲੋਕ ਪ੍ਰੋਨ ਹੁੰਦੇ ਆ ਇਸ ਬਿਮਾਰੀ ਨੂੰ, ਜਿਸ ਬਿਮਾਰੀ ਨੂੰ ਅਸੀਂ ਚਿਲਬਲੇਨਸ ਕਹਿੰਦੇ ਹਾਂ। ਚਿਲਬਲੇਨਸ ਤੋਂ ਬਚਣ ਲਈ ਇਹ ਜ਼ਰੂਰੀ ਹੈ ਕਿ ਹੱਥਾਂ ਪੈਰਾਂ ਨੂੰ ਅਸੀਂ ਕਵਰ ਕਰਕੇ ਰੱਖੀਏ। ਡਾਕਟਰ ਅਭਿਸ਼ੇਕ ਪਹਿਲੇ ਹੀ ਦੱਸ ਚੁੱਕੇ ਹੈ ਕਿ ਦਸਤਾਨੇ, ਜੁਰਾਬਾਂ। ਜਿਹੜੇ ਲੋਕ ਚਿਲਬਲੇਨਸ ਜਿਨ੍ਹਾਂ ਨੂੰ ਹੁੰਦੀਆਂ ਹਰ ਸਰਦੀ 'ਚ, ਉਹਨਾਂ ਨੂੰ ਚਾਹੀਦਾ ਕਿ ਭਿਅੰਕਰ ਸਰਦੀ ਸ਼ੁਰੂ ਹੋਣ ਤੋਂ ਪਹਿਲੇ ਹੀ ਡਬਲ ਜੁਰਾਬਾਂ, ਡਬਲ ਦਸਤਾਨੇ ਪਾਉਣੇ ਸ਼ੁਰੂ ਕਰ ਦੇਣ।
ਪਰ ਸਾਰੇ ਲੋਕਾਂ ਨੂੰ ਹੁੰਦੇ ਨੇ, ਕਿਉਂਕਿ ਜ਼ਿਆਦਾ ਲੋਕਾਂ ਨੂੰ ਇਹ, ਕਈ ਕੁਝ ਨੂੰ ਇਹ ਪ੍ਰੋਬਲਮਸ ਆਉਂਦੀ ਹੈਗੀ ਹੈ, ਇਹਦਾ ਕਾਰਨ?
ਇਹ ਕੁਝ ਲੋਕ ਜੈਨੇਟਿਕਲੀ ਪ੍ਰੋਨ ਹੁੰਦੇ ਆ ਜਿਨ੍ਹਾਂ ਦੀ ਸਰਕੂਲੇਸ਼ਨ ਸਲੋ ਹੋ ਜਾਂਦੀ ਹੈ, ਸਾਰਿਆਂ ਨੂੰ ਨਹੀਂ ਆਉਂਦੇ। ਤੇ ਜਦੋਂ ਅਸੀਂ ਇਹਦਾ ਇਲਾਜ, ਬੈਸਟ ਇਲਾਜ ਬਚਾਅ ਹੀ ਹੈ।
ਮਤਲਬ ਬਚਾਅ ਹੀ ਇਲਾਜ ਹੈਗਾ ਤੁਸੀਂ ਕਹਿ ਰਹੇ ਹੋ। ਕੋਈ ਘਰੇਲੂ ਕੋਈ ਇਲਾਜ ਜੇ ਦੇਖਿਆ ਜਾਵੇ ਇਹਦੇ ਵਿੱਚ ਕੋਈ, ਜਾਂ ਸਿਰਫ ਐਲੋਪੈਥੀ 'ਚ ਹੈਗਾ ਇਹ?
ਇਹਦਾ ਇਲਾਜ
ਬਾਅਦ ਵਿੱਚ ਆਉਂਦੀਆਂ ਨੇ, ਉਹ ਲਾਉਣ ਨੂੰ ਦਿੰਦੇ ਨੇ ਜਾਂ ਡਾਕਟਰ ਮੈਡੀਸਨ ਦਿੰਦੇ ਨੇ ਇਹਦੇ ਵਿੱਚ ਖਾਣ ਲਈ?
ਉਹ ਹੋਣ ਤੋਂ ਬਾਅਦ ਅਸੀਂ ਇਹਦਾ ਇਲਾਜ ਕਰ ਸਕਦੇ ਹਾਂ। ਇਹਨੂੰ ਰੋਕਣ ਲਈ ਸਿਰਫ ਇਹਨੂੰ ਗਰਮ ਰੱਖਣਾ ਹੀ।
ਹਾਂ, ਮਤਲਬ ਠੰਡ ਤੋਂ ਬਚਣਾ ਹੀ ਇਹਦੇ ਲਈ ਜ਼ਰੂਰੀ ਹੈ।
ਹਾਂਜੀ, ਜਿਹੜੇ ਲੋਕ ਟੂ ਵੀਲਰਸ ਤੇ ਟਰੈਵਲ ਕਰਦੇ ਆ, ਉਹਨਾਂ ਲਈ ਹੋਰ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ।
ਕਿਉਂਕਿ ਘਰਾਂ ਦੇ ਵਿੱਚ ਜਿਹੜੇ ਲੇਡੀਜ਼ ਨੇ, ਜਦੋਂ ਉਹਨੂੰ ਠੰਡੇ ਪਾਣੀ ਦੇ ਵਿੱਚ ਮੈਨੂੰ ਲੱਗਦਾ ਫਿਰ ਉਹ ਗਰਮ ਪਾਣੀ ਯੂਜ਼ ਕਰਨ, ਬਰਤਨ ਸਾਫ਼ ਕਰਨ।
ਹਾਂਜੀ, ਗਰਮ ਪਾਣੀ ਯੂਜ਼ ਕਰਨ ਜਾਂ ਤਾਜ਼ਾ ਪਾਣੀ ਜਿਹੜਾ ਆਉਂਦਾ ਹੈ, ਕਮ ਸੇ ਕਮ ਰੂਮ ਟੈਂਪਰੇਚਰ ਤੇ ਹੈ, ਉਹ ਯੂਜ਼ ਕਰਨ। ਟੈਂਕੀ ਦਾ ਪਾਣੀ ਕਾਫੀ ਜ਼ਿਆਦਾ ਠੰਡਾ ਹੁੰਦਾ ਹੈ।
ਬਿਲਕੁਲ, ਆਮ ਦਿਨਾਂ 'ਚ ਠੰਡਾ ਹੋ ਜਾਂਦਾ।
ਹਾਂਜੀ, ਉਹਦੇ ਨਾਲ ਜ਼ਿਆਦਾ ਪ੍ਰੋਬਲਮ ਹੈ, ਬਚ ਸਕਦੀ ਹੈ।
ਉਹਦੇ ਤੋਂ ਹੀ ਬਚਿਆ ਜਾ ਸਕਦਾ। ਠੀਕ ਹੈ ਡਾਕਟਰ ਸਾਹਿਬ, ਇੱਕ ਐਕਸਰਸਾਈਜ਼ ਦੀ ਗੱਲ ਕਰ ਲੈਂਦੇ ਹੈਗੇ, ਕਿਉਂਕਿ ਲੋਕ ਜਿਹੜੇ ਜਦੋਂ ਸਵੇਰੇ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ, ਜਦੋਂ ਬਿਸਤਰੇ 'ਚੋਂ ਉੱਠਦੇ ਨੇ ਤਾਂ ਟੈਂਪਰੇਚਰ ਕਾਫੀ ਜ਼ਿਆਦਾ ਹੁੰਦਾ ਬਾਡੀ ਦਾ ਵੀ, ਕਿਉਂਕਿ ਗਰਮ ਕੱਪੜੇ ਵੀ, ਰਜਾਈ ਵਗੈਰਾ ਵੀ ਲਈ ਹੁੰਦੀ ਹੈ, ਕੰਬਲ ਲਿਆ ਹੁੰਦਾ, ਤੇ ਜਦੋਂ ਇੱਕਦਮ ਬਾਹਰ ਜਾਂਦੇ ਨੇ ਫਿਰ ਉਹ ਸਰਦੀ ਦੀਆਂ ਬਿਮਾਰੀਆਂ ਉਹਨਾਂ ਨੂੰ ਲੱਗ ਜਾਂਦੀਆਂ ਨੇ। ਕੀ ਕਹਿਣਾ ਚਾਹੋਗੇ ਜਿਹੜੇ ਐਕਸਰਸਾਈਜ਼ ਕਰਦੇ ਨੇ ਜਾਂ ਸਵੇਰੇ ਮਾਰਨਿੰਗ ਵਾਕ ਕਰਨ ਜਾਂਦੇ ਨੇ?
ਦੇਖੋ, ਐਕਸਰਸਾਈਜ਼ ਬਹੁਤ ਹੀ ਜ਼ਰੂਰੀ ਹੈ ਹਾਰਟ ਦੇ ਲਈ, ਤੁਹਾਨੂੰ ਬਲੱਡ ਪ੍ਰੈਸ਼ਰ ਘਟਾਉਣ ਦੇ ਲਈ। ਤੇ ਸਰਦੀਆਂ ਦੇ ਵਿੱਚ ਇਹ ਜ਼ਰੂਰੀ ਹੈ, ਜਦੋਂ ਵੀ ਅਸੀਂ ਐਕਸਰਸਾਈਜ਼ ਲਈ ਨਿਕਲੀਏ, ਅਸੀਂ ਆਪਣੇ ਆਪ ਨੂੰ ਪੂਰਾ ਕਵਰ ਕਰਕੇ ਨਿਕਲੀਏ। ਤੇ ਇੱਕ ਚੀਜ਼ ਹੋਰ ਜਿਹੜੀ ਕਿ ਆਮ ਲੋਕਾਂ ਦੇ ਵਿੱਚ ਧਾਰਨਾ ਹੈ ਕਿ ਸਵੇਰ ਦੀ ਜਿਹੜੀ ਐਕਸਰਸਾਈਜ਼ ਹੈ ਉਹੀ ਸਭ ਤੋਂ ਇੰਪੋਰਟੈਂਟ ਹੈ। ਇਸ ਤਰ੍ਹਾਂ ਨਹੀਂ ਹੈ। ਚਾਹੇ ਤੁਸੀਂ ਐਕਸਰਸਾਈਜ਼ ਸਵੇਰੇ ਕਰੋ, ਦੁਪਹਿਰੇ ਕਰੋ ਜਾਂ ਸ਼ਾਮੀ ਕਰੋ, ਇਹ ਤੁਹਾਨੂੰ ਉਨਾ ਹੀ ਫਾਇਦਾ ਪਹੁੰਚਾਉਂਦੀ ਹੈ।
ਬਿਲਕੁਲ, ਆਮ ਕਰਕੇ ਜ਼ਿਆਦਾਤਰ ਇਹ ਧਾਰਨਾ, ਬਿਲਕੁਲ ਤੁਸੀਂ ਸਹੀ ਕਿਹਾ ਕਿ ਸਵੇਰੇ ਵਾਲੀ ਜ਼ਿਆਦਾ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਸਵੇਰੇ ਹੀ ਹੋ ਜਾਵੇ। ਮੈਨੂੰ ਲੱਗਦਾ ਜੇ ਤੁਸੀਂ ਕਹਿ ਰਹੇ ਹੋ ਕਿ ਸ਼ਾਮ ਵਾਲੀ ਵੀ, ਦੁਪਹਿਰ ਵਾਲੀ ਵੀ, ਤਾਂ ਸੂਰਜ ਨਿਕਲਣ ਤੋਂ ਬਾਅਦ ਵੀ ਕੀਤੀ ਜਾ ਸਕਦੀ ਹੈ।
ਬਿਲਕੁਲ, ਹਾਰਟ ਦੇ ਮਰੀਜ਼ਾਂ ਨੂੰ ਸਪੈਸ਼ਲੀ ਇਹ ਚਾਹੀਦਾ ਕਿ ਸਵੇਰੇ ਸਵੇਰੇ 6 ਵਜੇ, 5 ਵਜੇ ਐਕਸਰਸਾਈਜ਼ ਲਈ ਨਾ ਨਿਕਲਣ। ਵੇਟ ਕਰਨ ਕਿ ਟੈਂਪਰੇਚਰ ਘਟ ਜਾਵੇ। ਟੈਂਪਰੇਚਰ ਘਟ ਜਾਵੇ ਜਾਂ ਸੂਰਜ ਨਿਕਲੇ, ਫਿਰ ਉਸੇ ਟਾਈਮ ਤੇ ਐਕਸਰਸਾਈਜ਼ ਲਈ ਨਿਕਲਣ।
ਜੀ, ਡਾਕਟਰ ਗੁਰਪ੍ਰੀਤ ਜੀ ਕੋਲ ਚੱਲਦੇ ਹਾਂ। ਡਾਕਟਰ ਗੁਰਪ੍ਰੀਤ ਜੀ, ਜਿਸ ਤਰ੍ਹਾਂ ਆਪਾਂ ਸਾਹ ਦਮੇ ਦੀ ਗੱਲ ਕੀਤੀ ਹੈ, COPD ਦੀ ਗੱਲ ਕੀਤੀ ਹੈ, ਇੱਕ ਨਿਮੋਨੀਆ ਦੀ ਵੀ ਬਿਮਾਰੀ ਜਿਹੜੀ ਹੈ ਸਰਦੀਆਂ ਦੇ ਵਿੱਚ ਵੱਧ ਜਾਂਦੀ ਹੈ।
ਹਾਂਜੀ, ਨਿਮੋਨੀਆ ਬੇਸਿਕਲੀ ਜਦੋਂ ਫੇਫੜਿਆਂ ਦੀ ਕੋਈ ਵੀ ਇਨਫੈਕਸ਼ਨ ਹੁੰਦੀ ਹੈ ਤਾਂ ਅਸੀਂ ਉਹਨੂੰ ਨਿਮੋਨੀਆ ਕਹਿੰਦੇ ਹਾਂ। ਲੋ ਟੈਂਪਰੇਚਰ ਦੇ ਵਿੱਚ ਇਮਿਊਨਿਟੀ ਘਟੀ ਹੁੰਦੀ ਹੈ, ਤਾਂ ਇਹ ਨਿਮੋਨੀਆ ਦੇ ਕੇਸਿਸ ਸਾਨੂੰ ਬਹੁਤ ਹੀ ਜ਼ਿਆਦਾ ਕਾਮਨ ਮਿਲਦੇ ਹੈਗੇ ਆ ਸਰਦੀਆਂ ਦੇ ਵਿੱਚ। ਦੂਸਰਾ ਜਿਹੜਾ ਅਸੀਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਹੇ ਹਾਂ, ਐਟਲੀਸਟ 4-5 ਸਾਲਾਂ ਤੋਂ, ਉਹ ਹੈਗਾ ਸਵਾਈਨ ਫਲੂ ਨਿਮੋਨੀਆ, ਜਿਹਦੇ ਨਾਲ ਕਿ ਜਿਹਨੂੰ ਆਪਾਂ ਆਮ ਲੈਂਗੁਏਜ 'ਚ ਡਬਲ ਨਿਮੋਨੀਆ ਬੋਲਦੇ ਹਾਂ, ਜਿਹਦੇ 'ਚ ਫੇਫੜੇ ਜਿਹੜੇ ਆ ਉਹ ਬਹੁਤ ਸਖਤ ਹੋ ਜਾਂਦੇ ਆ, ਪੇਸ਼ੈਂਟਸ ਨੂੰ ਵੈਂਟੀਲੇਟਰ ਤੱਕ ਤੇ ਪਾਣਾ ਪੈ ਜਾਂਦਾ। ਸੋ ਇਹ ਬਹੁਤ ਹੀ ਜ਼ਰੂਰੀ ਹੈ ਕਿ ਜੇ ਕਿਸੇ ਹੋਰ ਲੋਕ ਨੂੰ, ਹੋਰ ਕਿਸੇ ਬੰਦੇ ਨੂੰ ਅਗਰ ਜ਼ੁਕਾਮ, ਖਾਂਸੀ, ਗਲਾ ਖਰਾਬ ਇਹ ਚੀਜ਼ਾਂ ਚੱਲ ਰਹੀਆਂ ਤਾਂ ਉਹ ਦੂਜਿਆਂ ਨੂੰ ਸਪਰੈਡ ਨਾ ਕਰੇ
ਥੋੜਾ ਦੂਰ ਰਹਿ ਜਾਵੇ, ਹੱਥ ਨਾ ਮਿਲਾਇਆ ਜਾਵੇ।
ਬਿਲਕੁਲ, ਉਹ ਜਿਹੜੀਆਂ ਇਹ ਇੱਕ ਤਰ੍ਹਾਂ ਦੀ ਛੂਤ ਦੀ ਬਿਮਾਰੀ ਹੋਈ ਹੈਗੀ ਹੈ। ਕਹਿਣ ਦਾ ਮਤਲਬ ਖਾਂਸੀ ਨਾਲ, ਨਜ਼ਲੇ ਨਾਲ ਉਹ ਸਪਰੈਡ ਹੁੰਦਾ, ਵਾਇਰਲ ਡਿਜ਼ੀਜ਼ ਹੈ। ਸੋ ਬਹੁਤ ਜ਼ਰੂਰੀ ਹੈ ਇੱਕ ਤਾਂ ਆਪਣੀ ਇਮਿਊਨਿਟੀ ਮੇਨਟੇਨ ਕੀਤੀ ਜਾਏ, ਆਪਣਾ ਖਾਣ ਪੀਣ ਠੀਕ ਰੱਖਿਆ ਜਾਏ, ਜਿਵੇਂ ਡਾਕਟਰ ਅਭਿਸ਼ੇਕ ਨੇ ਦੱਸਿਆ ਹੈਗਾ, ਸਰਦੀ ਤੋਂ ਬਚਿਆ ਜਾਏ। ਨਾਲ ਹੀ ਨਾਲ ਇਹਦੇ ਲਈ ਇੰਜੈਕਸ਼ਨ ਵੀ ਅਵੇਲੇਬਲ ਹੈ, ਜਿਹਨੂੰ ਆਪਾਂ ਸਵਾਈਨ ਫਲੂ ਦਾ ਵੈਕਸੀਨ ਬੋਲਦੇ ਹੁੰਦੇ ਆ ਜਾਂ ਫਲੂ ਵੈਕਸੀਨ ਹੈ। ਸੋ ਹੁਣ ਅਸੀਂ ਇਹ ਆਪਣੇ ਆਲਮੋਸਟ ਸਾਰੇ ਮਰੀਜ਼ਾਂ ਨੂੰ ਰਿਕਮੈਂਡ ਕਰਦੇ ਹਾਂ ਕਿ ਸਰਦੀਆਂ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਜਾਂ ਹੁਣ ਵੀ ਉਹ ਇਸ ਇੰਜੈਕਸ਼ਨ ਨੂੰ ਜ਼ਰੂਰ ਲਗਵਾਉਣ। ਜਿਹੜੇ ਵੱਡੀ ਉਮਰ ਦੇ ਲੋਕ ਹੈਗੇ ਆ, 60 ਸਾਲ ਤੋਂ ਉੱਪਰ, ਜਾਂ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਸ਼ੂਗਰ ਦੀ ਪ੍ਰੋਬਲਮ ਹੈ, ਡਾਇਬਟੀਜ਼ ਹੈ, ਹਾਈਪਰਟੈਂਸ਼ਨ ਹੈ, ਕੋਈ ਵੀ ਇਹੋ ਜਿਹੀ ਬਿਮਾਰੀ ਹੈ, ਉਹ ਸਭ ਨੂੰ ਨਿਮੋਨੀਆ ਤੋਂ ਬਚਣ ਦਾ ਵੀ ਇੰਜੈਕਸ਼ਨ ਅਵੇਲੇਬਲ ਹੈ, ਉਹ ਵੀ ਲਗਵਾਉਣਾ ਚਾਹੀਦਾ।
ਬਿਲਕੁਲ, ਪਹਿਲਾਂ ਹੀ ਸਾਵਧਾਨੀ ਜਿਹੜੀ ਵਰਤ ਲੈਣੀ ਚਾਹੀਦੀ ਹੈਗੀ ਹੈ। ਡਾਕਟਰ ਅਭਿਸ਼ੇਕ ਗੋਇਲ ਜੀ, ਜੇ ਖਾਣ ਪੀਣ ਦੀ ਗੱਲ ਕੀਤੀ ਜਾਵੇ ਸਰਦੀਆਂ ਦੇ ਵਿੱਚ, ਜਿਸ ਤਰ੍ਹਾਂ ਲੋਕ ਨਾਨ ਵੈਜ ਵੀ ਖਾਂਦੇ ਹੈਗੇ, ਵੈਜੀਟੇਰੀਅਨ ਵੀ ਬਹੁਤ ਸਾਰੇ ਲੋਕ ਨੇ, ਤੇ ਐਗ ਕਾਫੀ ਮਾਤਰਾ ਦੇ ਵਿੱਚ ਵਧਾ ਦਿੰਦੇ ਨੇ, ਕਿਉਂਕਿ ਆਮ ਧਾਰਨਾ ਹੈਗੀ ਹੈ ਕਿ ਐਗ ਜਿਹੜਾ ਉਹ ਗਰਮ ਹੈ ਤੇ ਸਰਦੀ ਨੂੰ ਲੱਗਣ ਤੋਂ ਬਚਾਉਂਦਾ ਹੈਗਾ, ਇਹਦੇ ਬਾਰੇ ਕੀ ਕਹੋਗੇ?
ਜਿਹੜਾ ਐਗ ਹੈ, ਐਗ ਦੇ ਵਿੱਚ ਜਿਹੜਾ ਐਗ ਦਾ ਯੈਲੋ ਹਿੱਸਾ ਹੈ, ਉਹ ਰਿਚ ਇਨ ਕੋਲੇਸਟ੍ਰੋਲ ਹੈ। ਇਸ ਲਈ ਜਦੋਂ ਵੀ ਤੁਸੀਂ ਐਗ ਖਾਓ, ਉਹਦਾ ਯੈਲੋ ਹਿੱਸਾ ਕੱਢ ਕੇ ਖਾਓ। ਐਗ ਖਾਣਾ ਬੁਰਾ ਨਹੀਂ ਹੈ, ਪਰ ਜਿਹੜਾ ਉਹਦਾ ਯੈਲੋ ਹਿੱਸਾ ਹੈ, ਜੇ ਤੁਸੀਂ ਉਹ ਖਾਓਗੇ, ਉਹਦੇ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਵੱਧ ਸਕਦਾ, ਤੁਹਾਡਾ ਕੋਲੇਸਟ੍ਰੋਲ ਮਾਤਰਾ ਜ਼ਿਆਦਾ ਹੋ ਸਕਦੀ ਹੈ।
ਦੀ ਮਾਤਰਾ ਜ਼ਿਆਦਾ। ਜੀ, ਦੂਜਾ ਹਿੱਸੇ 'ਚ ਪ੍ਰੋਟੀਨ ਹੈਗਾ ਜੀ ਜ਼ਿਆਦਾ?
ਦੂਜੇ ਹਿੱਸੇ 'ਚ ਪ੍ਰੋਟੀਨ ਹੈ, ਜਿਹੜਾ ਕਿ ਬਹੁਤ ਜ਼ਰੂਰੀ ਹੈ ਸਰੀਰ ਦੇ ਲਈ। ਇਸ ਲਈ ਐਗ ਖਾਣਾ ਬੁਰਾ ਨਹੀਂ ਹੈ, ਪਰ ਐਗ ਦਾ ਯੈਲੋ ਹਿੱਸਾ ਜ਼ਿਆਦਾ ਖਾਣਾ, ਜ਼ਿਆਦਾ ਮਾਤਰਾ 'ਚ ਖਾਣਾ ਬਹੁਤ ਖਰਾਬ ਹੈ।
ਜੇ ਨਾਨ ਵੈਜ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਲੋਕ ਫਿਸ਼ ਖਾਂਦੇ ਨੇ, ਤਰਜੀਹ ਦਿੰਦੇ ਨੇ ਫਿਸ਼ ਖਾਣ ਲਈ ਆਮ ਕਰਕੇ ਸਰਦੀ ਦੇ ਮੌਸਮ ਦੇ
ਫਿਸ਼ ਬਹੁਤ ਅੱਛੀ ਹੈ ਸਰੀਰ ਦੇ ਲਈ। ਤੇ ਜਿਹੜੀ ਵੀ ਤੁਸੀਂ ਫਿਸ਼ ਖਾਣੀ ਹੈ, ਤੁਸੀਂ ਇਹ ਧਿਆਨ ਰੱਖੋ ਕਿ ਫਿਸ਼ ਨੂੰ ਤੁਸੀਂ ਜ਼ਿਆਦਾ ਫਰਾਈ ਨਾ ਕਰੋ। ਘੱਟ ਤੋਂ ਘੱਟ ਫਰਾਈ ਕਰੋ ਜਾਂ ਰੋਸਟ ਕਰਕੇ ਖਾਓ, ਰੋਸਟਡ ਫਿਸ਼ ਖਾਓ। ਤੇ ਹਫਤੇ 'ਚ ਤੁਸੀਂ 200 ਗ੍ਰਾਮ ਫਿਸ਼ ਖਾ ਸਕਦੇ ਹੋ, ਫਿਸ਼ ਖਾਣ ਦਾ ਨੁਕਸਾਨ ਨਹੀਂ ਹੈ।
ਜੇ
ਤੇ ਜਿਹੜੇ ਬਾਕੀ ਨਾਨ ਵੈਜ ਹੈਗੇ ਆ, ਜਿਵੇਂ ਕਿ ਚਿਕਨ ਖਾ ਸਕਦੇ ਹੋ। ਤੇ ਚਿਕਨ ਤੋਂ ਇਲਾਵਾ ਨਾਨ ਵੈਜ ਜਿਨ੍ਹਾਂ ਨੂੰ ਅਸੀਂ ਮਟਨ ਕਹਿੰਦੇ ਆ, ਉਹ ਸਾਰੇ ਤੁਹਾਡੇ ਹਾਰਟ ਲਈ, ਬਲੱਡ ਪ੍ਰੈਸ਼ਰ ਲਈ, ਸਰੀਰ ਲਈ ਬਹੁਤ ਨੁਕਸਾਨਦਾਇਕ ਨੇ। ਇਸ ਲਈ ਉਹਨਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ।
ਜੇ ਵੈਜੀਟੇਰੀਅਨ ਲਈ ਗੱਲ ਕੀਤੀ ਜਾਵੇ, ਵੈਜ ਖਾਣਾ ਲਈ, ਉਹਨਾਂ ਲਈ ਕੀ ਹੈਗੀਆਂ ਨੇ?
ਵੈਜੀਟੇਰੀਅਨ ਜਿਹੜੀਆਂ ਹਰੀ ਪੱਤੇਦਾਰ ਸਬਜ਼ੀਆਂ ਤੇ ਫਰੂਟਸ ਹੈ, ਤੁਸੀਂ ਜਿੰਨੀ ਜ਼ਿਆਦਾ ਖਾਓ, ਉਨਾ ਜ਼ਿਆਦਾ ਫਾਇਦੇਮੰਦ ਹੈ।
ਸਕਦੇ ਹੈਗੇ ਨੇ?
ਉਹਦੇ ਨਾਲ ਤੁਸੀਂ ਜਿੰਨਾ ਜ਼ਿਆਦਾ ਵੈਜੀਟੇਰੀਅਨ ਖਾਣਾ ਖਾਓਗੇ, ਜਿੰਨੀ ਜ਼ਿਆਦਾ ਹਰੀ ਪੱਤਿਆਂ ਤੇ ਫਰੂਟ ਦੀ ਵਰਤੋਂ ਕਰੋਗੇ, ਤੁਹਾਡੀ ਲਾਈਫ ਉਨੀ ਜ਼ਿਆਦਾ ਵੱਧਦੀ ਹੈ।
ਠੀਕ ਹੈ। ਡਾਕਟਰ ਸਾਹਿਬ, ਸੁਨੀਲ ਗੁਪਤਾ ਜੀ ਕੋਲ ਚੱਲਦੇ ਹਾਂ। ਸੁਨੀਲ ਜੀ, ਸਕਿਨ ਦੇ ਆਪਾਂ ਨੇ ਦੋ ਤਿੰਨ ਬਿਮਾਰੀਆਂ ਦੀ ਗੱਲ ਕੀਤੀ ਹੈਗੀ ਹੈ। ਹੋਰ ਕਿਹੜੀਆਂ ਬਿਮਾਰੀਆਂ ਨੇ ਜਿਹੜੀਆਂ ਸਰਦੀ ਦੇ ਮੌਸਮ ਦੇ ਵਿੱਚ ਆਮ ਲੋਕਾਂ ਨੂੰ ਲੱਗਦੀਆਂ ਨੇ ਸਰਦੀ ਦੇ
ਸਰਦੀਆਂ ਦੇ ਮੌਸਮ ਦੇ ਵਿੱਚ ਖੁਸ਼ਕੀ ਕਾਫੀ ਜ਼ਿਆਦਾ ਹੋ ਜਾਂਦੀ ਹੈ, ਜਿਹਨੂੰ ਅਸੀਂ ਡੈਂਡਰਫ ਕਹਿ ਦਿੰਦੇ ਹਾਂ। Then ਬਹੁਤ ਸਾਰੇ ਲੋਕ ਆ ਕੇ ਕੰਪਲੇਂਟ ਕਰਦੇ ਆ ਕਿ ਖਾਰਿਸ਼ ਹੋ ਰਹੀ ਹੈ ਜੀ।
ਬਿਲਕੁਲ, ਖਾਰਿਸ਼ ਵੀ ਬਹੁਤ ਵੱਡੀ ਸਮੱਸਿਆ ਹੈਗੀ।
ਖਾਰਿਸ਼ ਜਨਰਲੀ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ, ਖਾਰਿਸ਼ ਆਮ ਤੌਰ ਤੇ ਖੁਸ਼ਕੀ ਕਰਕੇ ਹੁੰਦੀ ਹੈ। ਖਾਰਿਸ਼ ਤੋਂ ਬਚਣ ਲਈ ਫਿਰ ਆਪਾਂ ਨੂੰ ਇਹ ਹੈ ਕਿ ਖੁਸ਼ਕੀ ਤੋਂ ਆਪਾਂ ਬਚੀਏ।
ਜਦੋਂ ਨਹਾਉਂਦੇ ਹੈਗੇ ਆ, ਇਸ਼ਨਾਨ ਕਰਦੇ ਹੈਗੇ ਆ, ਉਦੋਂ ਤੇਲ ਵਗੈਰਾ ਦੀ ਜਿਹੜੀ ਵਰਤੋਂ ਜਿਹੜੀ ਕੀਤੀ ਜਾਵੇ।
ਤੇਲ ਦੀ ਵਰਤੋਂ, ਸਾਬਣ, ਆਪਾਂ ਨੂੰ ਕੋਈ ਮਾਈਲਡ ਸਾਬਣ ਯੂਜ਼ ਕਰਨਾ ਚਾਹੀਦਾ ਜਿਹੜਾ ਬਹੁਤੀ ਖੁਸ਼ਕੀ ਨਾ ਕਰੇ।
ਬੱਚਿਆਂ ਲਈ ਜੇਕਰ ਗੱਲ ਕੀਤੀ ਜਾਵੇ, ਜਿਹੜੇ ਛੋਟੇ ਨਵਜੰਮੇ ਬੱਚੇ ਨੇ ਜਾਂ ਉਹਨਾਂ ਲਈ ਕਿਸ ਤਰ੍ਹਾਂ ਦੀ ਯੂਜ਼ ਹੈਗੀ ਕਰਨੀ ਚਾਹੀਦੀ ਹੈਗੀ ਹੈ?
ਉਹਨਾਂ ਲਈ ਵੀ ਕੋਈ ਬੇਬੀ ਸੋਪ ਆਪਾਂ ਯੂਜ਼ ਕਰ ਸਕਦੇ ਹਾਂ, ਗਲਿਸਰੀਨ ਸੋਪ ਯੂਜ਼ ਕਰ ਸਕਦੇ ਹਾਂ ਜਾਂ ਸੋਪ ਜਿਨ੍ਹਾਂ 'ਚ
ਮਾਲਿਸ਼ ਵਗੈਰਾ ਕਰਦੇ ਰਹਿਣਾ ਚਾਹੀਦਾ।
ਮਾਲਿਸ਼ ਕਰਦੇ ਰਹਿਣਾ ਚਾਹੀਦਾ। ਪਹਿਲੇ ਤਾਂ ਮਾਲਿਸ਼ ਜਿਹੜੀ ਕਰਨੀ ਹੈ ਕਰਨੀ ਹੈ, ਨਹਾਉਣ ਤੋਂ ਬਾਅਦ ਜ਼ਰੂਰ ਆਪਾਂ ਨੂੰ ਤੇਲ ਦੀ ਵਰਤੋਂ ਕਰਨੀ ਚਾਹੀਦੀ ਹੈ।
ਡਾਕਟਰ ਅਭਿਸ਼ੇਕ ਜੀ, ਕਿ ਦੱਸੋ ਕਿ ਸਰਦੀਆਂ ਦੇ ਵਿੱਚ ਆਮ ਲੋਕ ਜੂਸ ਪੀਣਾ ਕਾਫੀ ਘੱਟ ਕਰ ਦਿੰਦੇ ਨੇ ਕਿਉਂਕਿ ਉਹਨੂੰ ਲੱਗਦਾ ਕਿ ਠੰਡਾ ਹੈਗਾ ਸਰੀਰ ਦੇ ਲਈ। ਉਹ ਕਿਸ ਤਰ੍ਹਾਂ ਲੈਣ, ਜੂਸ ਲੈਣਾ ਚਾਹੀਦਾ ਜਾਂ ਕਿਸ ਤਰ੍ਹਾਂ, ਤੁਸੀਂ ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਨਹੀਂ, ਜੂਸ ਲੈਣਾ ਤਾਂ ਬਹੁਤ ਹੀ ਅੱਛੀ ਚੀਜ਼ ਹੈ, ਚਾਹੇ ਸਰਦੀਆਂ ਹੋਵੇ ਚਾਹੇ ਗਰਮੀਆਂ ਹੋਵੇ। ਪਰ ਖਾਸ ਕਰਕੇ ਜਿਹੜੇ ਹਾਰਟ ਦੇ ਮਰੀਜ਼ ਹੈ, ਉਹਨਾਂ ਨੂੰ ਥੋੜਾ ਧਿਆਨ ਰੱਖਣਾ ਚਾਹੀਦਾ ਕਿ ਜੇ ਉਹ ਜੂਸ ਲੈ ਰਹੇ ਹੈ ਤਾਂ ਉਹਦੇ ਵਿੱਚ ਨਮਕ ਜ਼ਿਆਦਾ ਨਾ ਪਾਉਣ। ਜਿਹੜੇ ਕਿਡਨੀ ਦੇ ਪੇਸ਼ੈਂਟਸ ਹੈ, ਜਿਨ੍ਹਾਂ ਨੂੰ ਪਹਿਲਾਂ ਤੋਂ ਕਿਡਨੀ ਦੀ ਬਿਮਾਰੀਆਂ ਹੈਗੀਆਂ, ਉਹਨਾਂ ਨੂੰ ਆਪਣੇ ਡਾਕਟਰ ਦੀ ਤੋਂ ਕੰਸਲਟ ਕਰਕੇ ਹੀ ਜੂਸ ਲੈਣਾ ਚਾਹੀਦਾ।
ਡਾਕਟਰ ਸੁਨੀਲ ਜੀ ਕੋਲ ਚੱਲਦੇ ਹਾਂ। ਸੁਨੀਲ ਜੀ, ਇੱਕ ਸਰਦੀਆਂ ਦੇ ਮੌਸਮ 'ਚ ਕੁਝ ਲੋਕਾਂ ਨੂੰ ਅਲਰਜੀ ਕਾਫੀ ਹੋ ਜਾਂਦੀ ਹੈ, ਚਮੜੀ ਦੇ ਜਿਹੜੇ ਰੋਗ ਨੇ ਉਹ ਵਧਣੇ ਸ਼ੁਰੂ ਹੋ ਜਾਂਦੇ ਨੇ, ਉਹ ਕੀ ਹੈਗਾ ਉਹਦੇ ਬਾਰੇ ਸੁਝਾਅ ਤੁਹਾਡਾ?
ਉਹਦੇ 'ਚ ਸਭ ਤੋਂ ਪਹਿਲੇ ਤਾਂ ਆਪਾਂ ਗੱਲ ਕਰੀਏ ਐਗਜ਼ੀਮਾ। ਜਿਨ੍ਹਾਂ ਲੋਕਾਂ ਨੂੰ ਐਗਜ਼ੀਮਾ ਹੁੰਦਾ ਹੈ, ਉਹ ਆ ਕੇ ਆਮ ਤੌਰ ਤੇ ਠੰਡ ਦੇ ਮੌਸਮ 'ਚ ਜ਼ਿਆਦਾ ਹੋ ਜਾਂਦਾ ਹੈ। ਫਿਰ ਇੱਕ ਬਿਮਾਰੀ ਹੈ ਸੋਰਾਇਸਿਸ, ਉਹ ਸਰਦੀਆਂ 'ਚ ਜ਼ਿਆਦਾ ਹੋ ਜਾਂਦੀ ਹੈ।
ਜੀ, ਹੱਥ ਪੈਰ ਫਟਣੇ ਸ਼ੁਰੂ ਹੋ ਜਾਂਦੇ ਨੇ ਉਹਦੇ ਵਿੱਚ।
ਸੋਰਾਇਸਿਸ ਦੇ ਵਿੱਚ ਫਲੇਕਸ ਬਣਨੇ ਸ਼ੁਰੂ ਹੋ ਜਾਂਦੇ ਹੈ। ਇੱਕ ਹੋਰ ਬਿਮਾਰੀ ਹੁੰਦੀ ਹੈ ਇਕਥਿਓਸਿਸ, ਜਿਹਦੇ ਵਿੱਚ ਮੱਛੀ ਦੀ ਚਮੜੀ ਜੈਸੀ ਸਕਿਨ ਹੋ ਜਾਂਦੀ ਹੈ। ਤੇ ਇਹ ਸਾਰੀਆਂ ਬਿਮਾਰੀਆਂ ਨੂੰ ਅਸੀਂ ਸਕਿਨ ਦੇ ਹੋਣ ਵਾਲੇ, ਪਾਣੀ ਦੇ ਹੋਣ ਵਾਲੇ ਲਾਸ ਨੂੰ ਬਚਾ ਕੇ ਕਾਫੀ ਹੱਦ ਤੱਕ ਕੰਟਰੋਲ ਕਰ ਸਕਦੇ ਹਾਂ।
ਜਿਹੜੇ ਸਰਦੀਆਂ 'ਚ ਜਦੋਂ ਆਪਾਂ ਨਹਾਉਣ ਵਗੈਰਾ ਪਾਣੀ ਦੇ ਯੂਜ਼ ਕਰਦੇ ਹੈਗੇ ਆ, ਕੁਝ ਲੋਕ ਜ਼ਿਆਦਾ ਗਰਮ ਪਾਣੀ ਨਾਲ ਨਹਾਉਂਦੇ ਹੈਗੇ ਆ, ਕਿੰਨਾ ਕੁ ਟੈਂਪਰੇਚਰ ਪਾਣੀ ਦਾ ਜਿਹੜਾ ਆਪਣੀ ਬਾਡੀ ਲਈ ਅੱਛਾ ਹੈਗਾ, ਸਹੀ ਹੈਗਾ?
ਸਾਨੂੰ ਘੱਟ ਤੋਂ ਘੱਟ ਗਰਮ ਪਾਣੀ ਦੇ ਨਾਲ ਨਹਾਉਣਾ ਚਾਹੀਦਾ ਹੈ। ਕਿ ਜਿਸ ਤਰ੍ਹਾਂ ਆਪਾਂ ਸੋਚੀਏ ਕਿ ਇੰਨੀ ਸਰਦੀ ਹੈ, ਇਸ ਤੋਂ ਘੱਟ ਦੇ ਨਾਲ ਤੋਂ ਬਿਨਾਂ ਤਾਂ ਅਸੀਂ ਨਹਾ ਹੀ ਨਹੀਂ ਪਾਵਾਂਗੇ। ਓਨਾ ਕੁ ਗਰਮ ਚਾਹੀਦਾ।
ਜ਼ਿਆਦਾ ਗਰਮ ਪਾਣੀ ਨਾਲ ਨਹੀਂ ਨਹਾਉਣਾ ਚਾਹੀਦਾ।
ਲਿਊਕਵਾਰਮ ਜਾਂ ਗੁਨਗੁਨਾ ਪਾਣੀ, ਕੋਸਾ ਪਾਣੀ ਸਭ ਤੋਂ ਅੱਛਾ ਹੈ ਨਹਾਉਣ ਦੇ ਲਈ।
ਸਰਦੀ ਦੇ ਮੌਸਮ ਦੇ ਵਿੱਚ ਧੁੱਪ ਜਿਹੜੀ ਵਰਦਾਨ ਹੈਗੀ ਹੈ। ਡਾਕਟਰ ਗੁਰਪ੍ਰੀਤ ਜੀ, ਹੋਰ ਕਿਹੜੀਆਂ ਬਿਮਾਰੀਆਂ ਦੀ ਗੱਲ ਜੇਕਰ ਕੀਤੀ ਜਾਵੇ ਜਿਹੜਾ ਬਚਿਆ ਜਾ ਸਕੇ ਠੰਡ ਦੇ ਵਿੱਚ, ਜਿਹੜੀ ਛਾਤੀ ਦੀ ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਬਜ਼ੁਰਗਾਂ ਦੀ ਗੱਲ ਕੀਤੀ ਹੈਗੀ ਕਿ ਬਜ਼ੁਰਗਾਂ ਦੇ ਵਿੱਚ ਬਲਗਮ ਕਾਫੀ ਆਉਣ ਦੀ ਪ੍ਰੋਬਲਮ ਹੋ ਜਾਂਦੀ ਛਾਤੀ ਦੇ ਰੋਗਾਂ ਦੇ ਵਿੱਚ।
ਬਿਲਕੁਲ, ਇਹਨੂੰ ਆਮ ਲੈਂਗੁਏਜ ਅਸੀਂ ਬ੍ਰੋਂਕਾਈਟਸ ਵੀ ਬੋਲਦੇ ਹਾਂ। ਜਾਂ ਦੂਸਰੀ ਜਿਨ੍ਹਾਂ ਨੂੰ ਇਹ ਹਰ ਸਾਲ ਹੀ ਹੁੰਦਾ ਰਹਿੰਦਾ, 3 ਸਾਲ ਤੋਂ ਵੱਧ ਜਿਨ੍ਹਾਂ ਨੂੰ ਹਰ ਤਿੰਨ, ਮੋਰ ਦੈਨ 3 ਇਅਰਸ, ਜੇ ਆਪਾਂ ਕਹੀਏ ਕਿ ਕੰਸੈਕਟਿਵ ਇਅਰਸ ਦੇ ਵਿੱਚ ਬਲਗਮ ਖਾਂਸੀ ਹੋ ਰਹੀ ਹੈ, ਤਾਂ ਅਸੀਂ ਉਹਨਾਂ ਨੂੰ COPD ਦਾ ਨਾਮ ਦੇ ਦਿੰਦੇ ਹਾਂ। ਸੋ ਉਹੀ ਗੱਲ ਹੈ ਕਿ ਇਹਨਾਂ ਬਜ਼ੁਰਗਾਂ ਨੂੰ ਬਹੁਤ ਖਿਆਲ ਕਰਨਾ ਚਾਹੀਦਾ ਹੈ ਠੰਡ ਤੋਂ ਬਚਣ ਦਾ। ਪ੍ਰੋਪਰ ਵੈਕਸੀਨੇਸ਼ਨ, ਜਿਵੇਂ ਮੈਂ ਕਿਹਾ ਨਿਮੋਨੀਆ ਲਈ ਟੀਕਾ, ਫਲੂ ਦਾ ਟੀਕਾ, ਇਹ ਸਰਦੀਆਂ ਤੋਂ ਪਹਿਲਾਂ ਹੀ ਲਗਵਾ ਲੈਣਾ ਚਾਹੀਦਾ ਹੈ। ਆਪਣੀ ਡਾਈਟ ਠੀਕ ਰੱਖਣੀ ਚਾਹੀਦੀ ਹੈਗੀ ਹੈ।
ਡਾਈਟ ਦੇ ਵਿੱਚ ਕੀ ਸੁਝਾਅ ਦੇ ਸਕਦੇ ਹੋ ਤੁਸੀਂ?
ਜਿਵੇਂ ਡਾਕਟਰ ਅਭਿਸ਼ੇਕ ਨੇ ਬਾਰ-ਬਾਰ ਇੱਕੋ ਹੀ ਗੱਲ ਕੀਤੀ ਹੈਗੀ ਹੈ ਕਿ ਆਪਣਾ ਨਿਊਟ੍ਰੀਸ਼ੀਅਸ ਖਾਣਾ, ਜਿਹਦੇ ਚ ਪ੍ਰੋਟੀਨ ਰਿਚ ਹੋਵੇ, ਗ੍ਰੀਨ ਲੀਫੀ ਵੈਜੀਟੇਬਲਸ ਹੋਣ, ਹਰੇ ਪੱਤੇਦਾਰ ਸਬਜ਼ੀਆਂ, ਫਰੂਟਸ। ਜੇ ਸ਼ੂਗਰ ਨਹੀਂ ਹੈ, ਜੇ ਕਿਸੇ ਨੂੰ ਸ਼ੂਗਰ ਹੈ ਤਾਂ ਡੈਫੀਨਿਟਲੀ ਬਿਲਕੁਲ।
ਉਹ ਤਾਂ ਵੱਖਰੀ ਗੱਲ ਹੈ।
ਸੋ ਇਹਨਾਂ ਚੀਜ਼ਾਂ ਦਾ ਖਿਆਲ ਕਰਨਾ ਬਹੁਤ ਜ਼ਰੂਰੀ ਹੈਗਾ।
ਘਰੇਲੂ ਨੁਸਖਿਆਂ ਦੇ ਵਿੱਚ ਜਿਵੇਂ ਅਦਰਕ ਦੀ ਮਾਤਰਾ ਵਧਾਣੀ, ਲਸਣ ਦੀ ਮਾਤਰਾ ਵਧਾਣੀ, ਕਿਉਂਕਿ ਇਹਨਾਂ 'ਚ ਐਂਟੀਆਕਸੀਡੈਂਟਸ ਹੁੰਦੇ ਹੈਗੇ ਆ।
ਜੀ ਜੀ ਜੀ
ਸੋ ਇਹ ਵੀ ਫਾਇਦੇਮੰਦ ਰਹਿੰਦੀ ਹੈ। ਪਰ ਜੇ ਖਾਂਸੀ ਬਲਗਮ 2 ਜਾਂ 3 ਹਫ਼ਤਿਆਂ ਤੋਂ ਵੱਧ ਹੈ, ਡੈਫੀਨੇਟਲੀ ਇਹਨਾਂ ਨੂੰ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਹੈ। ਲੋੜ ਪੈਣ ਤੇ ਐਕਸ-ਰੇ ਤੱਕ ਵੀ ਕਰਾਉਣਾ ਚਾਹੀਦਾ ਹੈ, ਕਿਉਂਕਿ ਟੀਬੀ ਜਿਹੜੀ ਤਪਦਿਕ, ਜਿਹਨੂੰ ਆਪਾਂ ਟੀਬੀ ਆਮ ਬਿਮਾਰੀ ਸਭ ਨੂੰ ਪਤਾ ਹੈਗਾ, ਇਹਦੇ ਵੀ ਜਿਹੜੇ ਕੇਸਿਸ ਨੇ ਇਹ ਸਰਦੀਆਂ 'ਚ ਵੱਧ ਜਾਂਦੇ ਆ। ਸੋ ਇਹ ਅਸੀਂ ਰਿਕਮੈਂਡ ਕਰਦੇ ਹਾਂ ਕਿ ਜੇ ਖਾਂਸੀ
1-2 ਹਫ਼ਤੇ ਜ਼ਿਆਦਾ ਹੋ ਜਾਵੇ ਖਾਂਸੀ, ਫਿਰ ਚੈੱਕਅਪ ਕਰਾਉਣਾ ਚਾਹੀਦਾ।
ਬਿਲਕੁਲ, ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਤੇ ਜੇ ਡਾਕਟਰ ਸਲਾਹ ਦਿੰਦਾ ਹੈ ਐਕਸ-ਰੇ ਕਰਾਉਣ ਦੀ ਤਾਂ ਉਹ ਵੀ ਜ਼ਰੂਰ ਕਰਾਉਣਾ ਚਾਹੀਦਾ ਹੈ, ਜਾਂ ਬਲਗਮ ਦੀ ਜਾਂਚ ਜੇ ਕਹੀ ਜਾਂਦੀ ਹੈ ਤਾਂ ਉਹ ਵੀ ਜ਼ਰੂਰ ਕਰਾਉਣੀ ਚਾਹੀਦੀ ਹੈ, ਤਾਂ ਕਿ
ਮਤਲਬ ਹਲਕੇ 'ਚ ਨਹੀਂ ਲੈਣਾ ਚਾਹੀਦਾ ਹੈਗਾ ਉਹਨੂੰ,
ਖਾਸ ਕਰਕੇ ਐਡੋਲੀਸੈਂਟਸ ਜਿਹੜੇ ਬੱਚੇ ਹੈਗੇ ਆ 16-17 ਸਾਲ ਦੀ ਉਮਰ ਵਿੱਚ ਜਾਂ ਓਲਡ ਏਜ, ਇਹ ਦੋ ਕੈਟਾਗਰੀਜ਼ ਹੈਗੀਆਂ ਜਿਨ੍ਹਾਂ ਦੇ ਵਿੱਚ ਟੀਬੀ ਜਿਹੜੀ ਹੈ ਉਹ ਇਹ ਇਹਨਾਂ ਉਮਰ ਦੇ ਵਿੱਚ ਵੱਧ ਜਾਂਦੀ ਹੈ।
ਡਾਕਟਰ ਸਾਹਿਬ, ਟੀਬੀ ਕਿਸੇ ਵੀ ਉਮਰ 'ਚ ਹੋ ਸਕਦੀ ਹੈ?
ਟੀਬੀ ਕਿਸੇ ਵੀ ਉਮਰ 'ਚ ਹੋ ਸਕਦੀ ਹੈ, ਪਰ ਜ਼ਿਆਦਾ ਸਾਨੂੰ ਦੇਖਣ ਨੂੰ ਜਿਹੜਾ ਮਿਲਦਾ ਹੈ ਉਹ ਐਡੋਲੀਸੈਂਟਸ, ਜਿਵੇਂ ਕਿ 16-17 ਸਾਲ ਦੀ ਉਮਰ ਜਾਂ ਓਲਡ ਏਜ, ਡਾਇਬਟੀਜ਼ ਜਿਨ੍ਹਾਂ ਨੂੰ ਸ਼ੂਗਰ ਹੈਗੀ ਹੈ ਉਹ ਮੋਰ ਪ੍ਰੋਨ ਹੈਗੇ ਆ, ਜਾਂ ਕਿਸੇ ਹੋਰ ਨੂੰ ਕੋਈ ਪੁਰਾਣੀ ਹੋਰ ਪ੍ਰੋਬਲਮ ਹੈਗੀ ਹੈ, ਉਹ ਲੋਕ ਜ਼ਿਆਦਾ ਪ੍ਰੋਨ ਹੁੰਦੇ ਆ।
ਇਹਦੇ ਵਿੱਚ ਇੱਕ ਤਾਂ ਇਹ ਵੀ ਛੂਤ ਛਾਤ ਤੋਂ ਸ਼ੁਰੂ ਹੁੰਦੀ ਜ਼ਿਆਦਾ ਹੈਗੀ ਹੈ, ਜਾਂ ਖਾਂਸੀ ਦਾ ਜਿਹੜਾ ਵਿਗੜਮਾ ਰੂਪ ਹੈ ਟੀਬੀ ਬਣ ਜਾਂਦਾ ਹੈ?
ਨਹੀਂ, ਇਹ ਜਿਵੇਂ ਮੈਂ ਗੱਲ ਕੀਤੀ ਸੀ ਨਮੋਨੀਆ ਦੀ, ਇਹ ਅਲੱਗ ਕਿਸਮ ਦਾ ਬੈਕਟੀਰੀਆ ਹੈਗਾ ਜਿਹਨੂੰ ਆਪਾਂ ਟੀਬੀ ਵਾਲਾ ਬੈਕਟੀਰੀਆ ਕਹਿ ਸਕਦੇ ਹਾਂ, ਵੀ ਜਿਹਦੀ ਇਨਫੈਕਸ਼ਨ ਹੋਣ ਨਾਲ ਟੀਬੀ ਹੋ ਜਾਂਦੀ ਹੈ। ਫਰਕ ਜਿਹੜਾ ਹੈਗਾ ਕਾਮਨ ਨਿਮੋਨੀਆ ਤੇ ਟੀਬੀ ਚ ਇਹ ਹੈ ਕਿ ਟੀਬੀ ਇੱਕ ਤਾਂ ਛੂਤ ਛਾਤ ਦੀ ਤਾਂ ਹੈਗੀ ਹੋਈ ਹੈ, ਇੱਕ ਦੂਜੇ ਤੋਂ ਫੈਲਦੀ ਹੈ। ਦੂਸਰਾ ਇਹਦਾ ਜਿਹੜਾ ਇਲਾਜ ਹੈਗਾ ਉਹ ਘੱਟ ਤੋਂ ਘੱਟ 6 ਮਹੀਨੇ ਚੱਲਦਾ, ਲੰਮਾ ਇਲਾਜ ਹੈ।
ਲੰਬਾ ਇਲਾਜ।
ਜੇ ਆਪਾਂ ਵਿੱਚ ਛੱਡ ਦਿੰਦੇ ਹਾਂ ਇਹ ਫਿਰ ਉੱਭਰ ਪੈਂਦੀ ਹੈ। ਇਹਦੇ ਜਿਹੜੇ ਬੈਕਟੀਰੀਆ ਨੇ ਇਹ ਜ਼ਿਆਦਾ ਹਾਰਡੀ ਹੁੰਦੇ ਆ, ਇਹਨਾਂ ਨੂੰ ਜ਼ਿਆਦਾ ਟਾਈਮ ਤੇ ਦਵਾਈ ਦੇਣੀ ਪੈਂਦੀ ਹੈ ਤਾਂ ਕਿ ਪੂਰੀ ਤਰ੍ਹਾਂ ਖਤਮ ਹੋ ਜਾਣ।
ਡਾਕਟਰ ਅਭਿਸ਼ੇਕ ਜੀ, ਜਿਸ ਤਰ੍ਹਾਂ ਐਕਸਰਸਾਈਜ਼ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਐਕਸਰਸਾਈਜ਼ ਤੁਸੀਂ ਰਿਕਮੈਂਡ ਕਰਦੇ ਹੈਗੇ ਹੋ ਅੱਜ ਕੱਲ੍ਹ ਦੇ ਜਿਹੜੇ ਤੰਦਰੁਸਤ ਲੋਕ ਨੇ ਜਾਂ ਜਿਨ੍ਹਾਂ ਨੂੰ ਹਾਰਟਸ ਦੀ ਪ੍ਰੋਬਲਮਸ ਹੈ ਜਾਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮਸ ਹੈਗੀ ਹੈ?
ਜਿਹੜੀ ਐਕਸਰਸਾਈਜ਼ ਸਾਡੇ ਹਾਰਟ ਲਈ ਫਾਇਦੇਮੰਦ ਹੈ, ਜਿਹੜੀ ਐਕਸਰਸਾਈਜ਼ ਸਾਡਾ ਬੀਪੀ ਘਟਾ ਸਕਦੀ ਹੈ, ਉਹਦੇ ਵਿੱਚ ਸਾਨੂੰ ਮੱਧਮ ਗਤੀ ਦੀ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਹੈ ਕਿ ਜਾਂ ਤਾਂ ਤੁਸੀਂ ਬ੍ਰਿਸਕ ਵਾਕਿੰਗ ਕਰੋ। ਕੱਲਾ ਪਾਰਕ ਦੇ ਵਿੱਚ ਜੇ ਤੁਸੀਂ ਜਾ ਕੇ ਟਹਿਲ ਰਹੇ ਹੋ ਉਹ ਐਕਸਰਸਾਈਜ਼ ਨਹੀਂ ਹੈ। ਬ੍ਰਿਸਕ ਵਾਕਿੰਗ ਦਾ ਮਤਲਬ ਹੈ ਤੁਸੀਂ ਥੋੜਾ ਤੇਜ਼ ਚੱਲੋ ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ, ਜਾਂ ਤੁਸੀਂ ਲਾਈਟ ਰਨਿੰਗ ਕਰ ਸਕਦੇ ਹੋ ਜਿਹਨੂੰ ਜੋਗਿੰਗ ਆਪਾਂ ਕਹਿੰਦੇ ਹਾਂ।
ਮਤਲਬ ਬਾਡੀ ਦੀ ਮੂਵਮੈਂਟ ਜਿਹੜੀ ਜ਼ਿਆਦਾ ਹੋਵੇ ਉਹਦੇ।
ਬਿਲਕੁਲ ਬਿਲਕੁਲ। ਇਹ ਕਿਵੇਂ ਪਤਾ ਚੱਲੇਗਾ ਕਿ ਜਿਹੜੀ ਤੁਸੀਂ ਐਕਸਰਸਾਈਜ਼ ਕਰ ਰਹੇ ਹੋ ਇਹ ਤੁਹਾਡੇ ਲਈ ਚੰਗੀ ਹੈ? ਜੇਕਰ ਤੁਹਾਡੇ ਕੋਲ ਇਹ ਤਿੰਨ ਵਿੱਚੋਂ ਇੱਕ ਚੀਜ਼ ਵੀ ਹੋ ਰਹੀ ਹੈ, ਕਿਹੜੀਆਂ ਤਿੰਨ ਚੀਜ਼ਾਂ ਹੈ ਜਿਹਨਾਂ ਚੋਂ ਇੱਕ ਚੀਜ਼ ਵੀ ਹੋ ਰਹੀ ਹੈ, ਤਾਂ ਤੁਹਾਡੀ ਐਕਸਰਸਾਈਜ਼ ਜਿਹੜੀ ਇਫੈਕਟਿਵ ਹੈ ਉਹ ਨੇ ਜਾਂ ਤਾਂ ਹਲਕਾ ਪਸੀਨਾ ਆਵੇ ਐਕਸਰਸਾਈਜ਼ ਦੇ ਟਾਈਮ ਤੇ, ਜਾਂ ਤੁਹਾਡੀ ਹਾਰਟ ਦੀ ਜਿਹੜੀ ਸਪੀਡ ਹੈ ਥੋੜੀ 10 ਤੋਂ 15% ਵੱਧ ਜਾਵੇ, ਜਾਂ ਸਾਹ ਦੀ ਜਿਹੜੀ ਸਪੀਡ ਹੈ ਹਲਕੀ ਜਿਹੀ ਵੱਧ ਜਾਵੇ। ਜੇ ਇਹਨਾਂ ਤਿੰਨਾਂ ਚੋਂ ਕੋਈ ਵੀ ਚੀਜ਼ ਹੈ, ਇਹਦਾ ਮਤਲਬ ਹੈ ਕਿ ਜਿਹੜੀ ਤੁਸੀਂ ਐਕਸਰਸਾਈਜ਼ ਕਰ ਰਹੇ ਹੋ ਇਹ ਕੁਆਇਟ ਇਫੈਕਟਿਵ ਹੈ ਤੁਹਾਡੇ ਲਈ। ਐਕਸਰਸਾਈਜ਼ ਦੇ ਵਿੱਚ ਕਈ ਲੋਕ ਬਹੁਤ ਜ਼ਿਆਦਾ ਫਾਸਟ ਰਨਿੰਗ ਕਰਦੇ ਹੈ, ਬਹੁਤ ਹੈਵੀ ਐਕਸਰਸਾਈਜ਼ ਕਰਦੇ, ਹੈਵੀ ਐਰੋਬਿਕਸ ਕਰਦੇ ਹੈ। ਇਹ ਜਿਹੜੀਆਂ ਐਕਸਰਸਾਈਜ਼ਾਂ ਇਹ ਹਾਰਟ ਦੇ ਮਰੀਜ਼ਾਂ ਲਈ, ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਲਈ ਰਿਕਮੈਂਡਡ ਨਹੀਂ ਹੈਗੀ।
ਜੀ, ਡਾਕਟਰ ਸਾਹਿਬ, ਇੱਕ ਹੋਰ ਗੱਲ, ਆਪਾਂ ਪਹਿਲਾਂ ਵੀ ਖਾਣੇ ਦੀ ਗੱਲ ਕੀਤੀ ਹੈਗੀ, ਐਗਸ ਦੀ ਗੱਲ ਕੀਤੀ ਹੈ ਜਾਂ ਵੈਜੀਟੇਰੀਅਨ, ਨਾਨ ਵੈਜੀਟੇਰੀਅਨ, ਇੱਕ ਡਰਾਈ ਫਰੂਟਸ ਕਾਫੀ ਲੋਕ ਯੂਜ਼ ਕਰਦੇ ਹੈਗੇ ਨੇ ਸਰਦੀਆਂ ਦੇ ਮੌਸਮ ਦੇ ਵਿੱਚ।
ਡਰਾਈ ਫਰੂਟ ਬਹੁਤ ਚੰਗੇ ਨੇ, ਕਿਉਂਕਿ ਡਰਾਈ ਫਰੂਟ ਦੇ ਵਿੱਚ ਬਹੁਤ ਸਾਰੇ ਵਾਈਟਾਮਿਨਸ, ਮਿਨਰਲਸ, ਐਂਟੀਆਕਸੀਡੈਂਟਸ ਪਾਏ ਜਾਂਦੇ ਆ। ਤੇ ਡਰਾਈ ਫਰੂਟ ਜਿਹੜੇ ਅੱਛੇ ਡਰਾਈ ਫਰੂਟ ਸਾਡੇ ਲਈ ਹੈਗੇ, ਉਹ ਹੈਗੇ ਨੇ ਅਖਰੋਟ, ਬਦਾਮ। ਕਾਜੂ ਥੋੜਾ ਅੱਛਾ ਨਹੀਂ ਗਿਣਿਆ ਜਾਂਦਾ। ਸਰਦੀਆਂ ਦੇ ਵਿੱਚ ਜਾਂ ਬਜ਼ੁਰਗਾਂ ਲਈ ਜਾਂ ਆਮ ਲੋਕਾਂ ਲਈ ਵੀ ਡਰਾਈ ਫਰੂਟ ਬਹੁਤ ਅੱਛੇ ਨੇ, ਜ਼ਰੂਰ ਖਾਣੇ ਚਾਹੀਦੇ, ਪਰ ਇੱਕ ਲਿਮਿਟਿਡ ਕੁਆਂਟੀਟੀ 'ਚ, ਕਿਉਂਕਿ ਡਰਾਈ ਫਰੂਟ ਦੇ ਵਿੱਚ ਵੀ ਤੇਲ ਹੁੰਦਾ ਹੈ। ਇਹ ਤੇਲ ਉਹ ਹੈ ਜਿਹੜਾ ਚੰਗਾ ਤੇਲ ਹੈ, ਪਰ ਚੰਗਾ ਤੇਲ ਆਪਾਂ ਜੇ ਲਿਮਿਟਿਡ ਕੁਆਂਟੀਟੀ 'ਚ ਖਾਈਏ ਤਾਂ ਆਪਾਂ ਨੂੰ ਫਾਇਦਾ ਕਰਦਾ, ਜੇ ਐਕਸੈਸ 'ਚ ਖਾਈਏ ਤਾਂ ਸਾਡਾ ਵਜ਼ਨ ਵੱਧ ਜਾਂਦਾ ਹੈ। ਇਸ ਲਈ ਕੋਈ ਵੀ ਚੀਜ਼ ਜਦੋਂ ਵੀ ਖਾਓ, ਉਹ ਲਿਮਿਟਿਡ ਕੁਆਂਟੀਟੀ 'ਚ ਖਾਓ, ਇੰਨੀ ਨਾ ਖਾਓ ਕਿ ਆਪਣਾ ਵਜ਼ਨ ਹੀ ਵਧਾ ਲਓ।
ਜੀ, ਜੇਕਰ ਬਜ਼ੁਰਗਾਂ ਤੇ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਲਈ ਵੀ ਬਦਾਮ ਤੇ ਅਖਰੋਟ ਜ਼ਿਆਦਾ ਫਾਇਦੇਮੰਦ ਨੇ?
ਬਿਲਕੁਲ ਜੀ, ਬਿਲਕੁਲ। ਬਜ਼ੁਰਗਾਂ ਲਈ, ਬੱਚਿਆਂ ਲਈ, ਕਿਸੇ ਵੀ ਏਜ ਦੇ ਵਿਅਕਤੀ ਲਈ ਬਦਾਮ, ਅਖਰੋਟ ਬਹੁਤ ਅੱਛੇ ਨੇ।
ਜੀ, ਠੀਕ ਹੈ। ਡਾਕਟਰ ਸੁਨੀਲ ਜੀ, ਇਸ ਤਰ੍ਹਾਂ ਆਪਾਂ ਗੱਲ ਪਹਿਲਾਂ ਵੀ ਕੀਤੀ ਹੈਗੀ ਹੈ, ਖੁਸ਼ਕੀ ਦੀ ਕੀਤੀ ਹੈ, ਖਾਰਿਸ਼ ਦੀ ਜਾਂ ਲਿਪਸ ਦੀ ਪ੍ਰੋਬਲਮ ਆ ਜਾਂਦੀ ਹੈ, ਉਂਗਲਾਂ ਸੁੱਜ ਜਾਂਦੀਆਂ, ਸਿੱਕਰੀ ਵੀ ਹੋ ਜਾਂਦੀ ਹੈ। ਇਹਨਾਂ ਦੇ ਵਿੱਚ ਤੁਸੀਂ ਦੱਸਿਆ ਕਿ ਜ਼ਿਆਦਾਤਰ ਮਤਲਬ ਆਇਲ ਦੀ ਜਿਹੜੀ ਹੈ ਵਰਤੋਂ ਹੈ ਵੱਖ-ਵੱਖ ਦੀ ਕੀਤੀ ਜਾ ਸਕਦੀ ਹੈਗੀ। ਜ਼ਿਆਦਾ ਜੇ ਚੰਗਾ ਸਰੀਰ ਲਈ ਕਿਹੜਾ ਤੇਲ ਹੈਗਾ ਤੁਸੀਂ ਯੂਜ਼ ਕਰ ਸਕਦੇ ਹੋ, ਜਿਹੜੇ ਆਮ ਲੋਕ ਯੂਜ਼ ਕਰ ਸਕਣ?
ਨਾਰੀਅਲ ਦਾ ਤੇਲ, ਮੂੰਗਫਲੀ ਦਾ ਤੇਲ, ਇਹ ਕਾਫੀ ਅੱਛੇ ਤੇਲਾਂ ਮੰਨੇ ਜਾਂਦੇ ਹਨ ਬਾਡੀ ਦੇ ਉੱਪਰ ਲਗਾਉਣ ਲਈ। ਜੈਤੂਨ ਦਾ ਤੇਲ ਵੀ ਅੱਛਾ ਹੈ, ਲੇਕਿਨ ਮਹਿੰਗਾ ਹੈ, ਸਾਰੇ ਲੋਕਾਂ ਦੀ ਰੀਚ ਦੇ ਵਿੱਚ ਨਹੀਂ ਹੋ ਸਕਦਾ। ਈਵਨ ਸਰਸੋਂ ਦਾ ਤੇਲ ਵੀ ਕੀਤਾ ਜਾ ਸਕਦਾ ਹੈ, ਬਟ ਉਹਦੇ ਨਾਲ ਕੁਝ ਲੋਕਾਂ ਨੂੰ ਸੈਂਸਿਟੀਵਿਟੀ ਹੋ ਜਾਂਦੀ ਹੈ, ਖਾਸ ਕਰਕੇ ਜਦੋਂ ਸਰੋਂ ਦਾ ਤੇਲ ਲਗਾ ਕੇ ਲੋਕ ਧੁੱਪ 'ਚ ਨਿਕਲਦੇ ਹੈ।
ਵੀ ਯੂਜ਼ ਕਰਦੇ ਹੈਗੇ ਨੇ।
ਫੋਟੋ ਸੈਂਸਿਟੀਵਿਟੀ ਇਸ ਨੂੰ ਅਸੀਂ ਕਹਿ ਦਿੰਦੇ ਹਾਂ, ਦੇ ਚਾਂਸਸ ਜ਼ਿਆਦਾ ਹੁੰਦੇ ਹੈ। ਇਸ ਕਰਕੇ ਅਸੀਂ ਜ਼ਿਆਦਾਤਰ ਕੋਕੋਨਟ ਆਇਲ, ਜਿਹੜਾ ਨਾਰੀਅਲ ਦਾ ਤੇਲ ਹੋ ਗਿਆ, ਜਾਂ ਮੂੰਗਫਲੀ ਦਾ ਤੇਲ ਵਰਤਣ ਦੀ ਸਲਾਹ ਜ਼ਿਆਦਾ ਦਿੰਦੇ ਹਾਂ।
ਜੀ ਬਿਲਕੁਲ, ਤਾਂ ਹੀ ਜਿਹੜਾ ਮਤਲਬ ਖਾਰਿਸ਼ ਤੋਂ ਕਾਫੀ ਹੱਦ ਤੱਕ ਬਚਿਆ ਜਾ ਸਕਦਾ ਇਹਦੇ ਨਾਲ।
ਹਾਂਜੀ, ਨਹਾਉਣ ਤੋਂ ਬਾਅਦ ਅਗਰ ਤੇਲ ਲਗਾਇਆ ਜਾਏ ਤਾਂ ਜਿਹੜਾ ਬਾਡੀ ਤੋਂ ਵਾਟਰ ਦਾ ਲਾਸ ਹੋ ਰਿਹਾ ਹੈ, ਉਹਨੂੰ ਅਸੀਂ ਕਾਫੀ ਹੱਦ ਤੱਕ ਪ੍ਰੀਵੈਂਟ ਕਰ ਸਕਦੇ ਹਾਂ ਜਾਂ ਡਿਲੇ ਕਰ ਸਕਦੇ ਹਾਂ, ਜਿਹੜਾ ਸਾਨੂੰ ਖਾਰਿਸ਼ ਤੋਂ ਬਚਣ।
ਖਾਣ ਪੀਣ ਦੇ ਵਿੱਚ ਚੀਜ਼ਾਂ ਦੇ ਵਿੱਚ ਵੀ ਯੂਜ਼ ਹੋ ਸਕਦਾ, ਜਿਵੇਂ ਆਇਲੀ ਚੀਜ਼ਾਂ ਖਾਈਆਂ ਜਾਣ ਜਾਂ ਉਹਦੇ ਨਾਲ ਵੀ ਕੋਈ ਬਾਡੀ ਦੀ ਸਕਿਨ ਤੇ ਫਰਕ ਪੈਂਦਾ ਹੈਗਾ?
ਨਹੀਂ, ਬਾਡੀ ਦੀ ਸਕਿਨ ਤੇ ਖਾਣ ਪੀਣ ਵਾਲੇ ਆਇਲਸ ਦਾ ਫਰਕ ਨਹੀਂ ਪਏਗਾ। ਰਾਦਰ ਜਿਸ ਤਰ੍ਹਾਂ ਡਾਕਟਰ ਅਭਿਸ਼ੇਕ ਗੱਲ ਕਰ ਚੁੱਕੇ ਹੈ ਕਿ weight ਵਧਾਉਣਗੀਆਂ, ਕੋਲੇਸਟ੍ਰੋਲ ਵਧਾਉਣਗੀਆਂ, ਤੇ ਉਹ ਆਪਾਂ ਨੂੰ ਜੋ ਡਾਈਟ ਰਿਕਮੈਂਡਡ ਹੈ, ਉਹਦੇ ਅਕੋਰਡਿੰਗਲੀ ਹੀ ਚੱਲਣਾ ਚਾਹੀਦਾ ਹੈ। ਖੁਸ਼ਕੀ ਦੇ ਚੱਕਰ ਜ਼ਿਆਦਾ ਨਹੀਂ ਤੇਲਾਂ ਦੀ ਵਰਤੋਂ ਕਰਨੀ
ਡਾਕਟਰ ਅਭਿਸ਼ੇਕ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਕੈਲਰੀਜ਼ ਬਰਨ ਕਰਨ ਵੱਲ ਕਾਫੀ ਜਾਂਦੇ ਹੈਗੇ ਨੇ ਕਿ ਬੜਾ ਕੈਲਕੂਲੇਟ ਕਰਕੇ ਚੱਲਦੇ ਨੇ ਕਿ ਕਿਸ ਚੀਜ਼ 'ਚ ਕਿੰਨੀ ਕੈਲਰੀਜ਼ ਹੈਗੀ ਹੈ, ਕਿਸ ਚੀਜ਼ 'ਚ ਕਿੰਨੀ ਨਹੀਂ ਹੈਗੀਆਂ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਆਇਲੀ ਚੀਜ਼ ਦੀ ਗੱਲ ਕਰ ਰਹੇ ਸੀਗੇ ਕਿ ਕਿੰਨਾ ਕੁ ਜ਼ਰੂਰਤ ਹੈ ਕਿ ਲੋਕ ਡਾਈਟਿੰਗ ਵੀ ਕਰਦੇ ਹੈਗੇ ਨੇ, ਮਤਲਬ ਆਪਣੇ ਸਰੀਰ ਨੂੰ ਫਿਟ ਰੱਖਣ ਦੇ ਲਈ, ਉਹ ਫਾਇਦੇਮੰਦ ਹੈ ਜਾਂ ਉਹਦੇ ਬਾਰੇ ਕੀ ਕਹੋਗੇ?
ਨਹੀਂ, ਇਹ ਬਹੁਤ ਚੰਗੀ ਚੀਜ਼ ਹੈ ਕਿ ਜਿਹੜੀ ਸਾਡੀ ਅੱਜ ਦੀ ਪੀੜ੍ਹੀ ਹੈ, ਇਹ ਡਾਈਟ ਕੌਨਸ਼ੀਅਸ ਹੋ ਗਈ ਹੈ, ਕਿਉਂਕਿ ਜਿਹੜਾ ਵਜ਼ਨ ਹੈ, ਜੇ ਤੁਹਾਡਾ ਵਜ਼ਨ ਜ਼ਿਆਦਾ ਹੈ, ਇਹ ਮੋਟਾਪੇ ਨਾਲੋਂ, ਇਹ ਸ਼ੂਗਰ ਨਾਲੋਂ ਵੀ ਜ਼ਿਆਦਾ ਖਰਾਬ ਹੈ, ਕਿਉਂਕਿ ਜਿਹੜਾ ਵਜ਼ਨ ਹੈ, ਵਜ਼ਨ is equal to sugar, high blood pressure plus heart ਦੀਆਂ ਪ੍ਰੋਬਲਮਸ। ਇਸ ਲਈ ਜੇ ਤੁਹਾਡਾ ਵਜ਼ਨ ਜਿੰਨਾ ਜ਼ਿਆਦਾ ਚੰਗਾ ਹੈ, ਤੁਸੀਂ ਜਿੰਨੇ ਜ਼ਿਆਦਾ ਪਤਲੇ ਹੋ, ਉਨਾ ਹੀ ਜ਼ਿਆਦਾ ਚੰਗਾ ਹੈ। ਅੱਜ ਕੱਲ੍ਹ ਜੇ ਖਾਸ ਕਰਕੇ ਸਾਡੀ ਪੰਜਾਬੀ ਪੋਪੂਲੇਸ਼ਨ 'ਚ ਇਹਨਾਂ ਦੇ ਪੇਟ ਬਹੁਤ ਬਾਹਰ ਨੇ।
ਬਾਹਰ ਆ ਗਏ ਨੇ।
ਤੁਸੀਂ ਦੇਖੋ, ਜੇ ਮੋਟਾਪੇ ਦੋ ਤਰ੍ਹਾਂ ਦੇ ਹੁੰਦੇ, ਇੱਕ ਹੁੰਦਾ ਬਚਪਨ ਦਾ ਮੋਟਾਪਾ, ਜਿਹਦੇ ਵਿੱਚ ਬੰਦਾ ਪੂਰਾ ਉੱਪਰ ਤੋਂ ਲੈ ਕੇ ਨੀਚੇ ਤੱਕ ਮੋਟਾ ਹੈ। ਇੱਕ ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਨੇ ਸੁਖੀ ਜੀਵਨ ਦੀ ਨਿਸ਼ਾਨੀ ਹੈ, ਉਹ ਇੱਕ ਹਾਂ, ਪੇਟ ਬਾਹਰ ਨਿਕਲਿਆ ਨਾ, ਉਹ ਜਿਹੜਾ ਮੋਟਾਪਾ ਹੈ, ਉਹ ਪਹਿਲੇ ਮੋਟਾਪੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ।
ਪੇਟ ਬਾਹਰ ਨਿਕਲਿਆ।
ਇਸ ਲਈ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ, ਆਪਣੇ ਵਜ਼ਨ ਨੂੰ ਕੰਟਰੋਲ 'ਚ ਰੱਖੋ ਤੇ ਆਪਣਾ ਜਿਹੜਾ ਪੇਟ ਹੈ ਉਹਨੂੰ ਵਧਣ ਨਾ ਦਿਓ। ਤੇ ਇੱਕ ਸਾਇੰਟਿਫਿਕ ਟਰਮ ਦੇ ਵਿੱਚ ਅਸੀਂ ਕਹਿੰਦੇ ਹਾਂ ਬਾਡੀ ਮਾਸ ਇੰਡੈਕਸ, ਉਹ ਤੁਸੀਂ ਕੈਲਕੂਲੇਟ ਕਰ ਸਕਦੇ ਹੋ। ਬਾਡੀ ਮਾਸ ਇੰਡੈਕਸ ਇੰਟਰਨੈਟ ਦੇ ਉੱਪਰ ਵੀ ਬਹੁਤ ਸਾਰੇ ਕੈਲਕੂਲੇਟਰ ਅਵੇਲੇਬਲ ਨੇ, ਤੇ ਜਿਹੜਾ ਰਿਕਮੈਂਡਡ ਹੈ ਸਾਡਾ ਬਾਡੀ ਮਾਸ ਇੰਡੈਕਸ 18.5 ਤੋਂ ਲੈ ਕੇ 24.9 ਤੱਕ ਇਹ ਹੋਣਾ ਚਾਹੀਦਾ, ਤੇ ਇਹਦੇ ਨਾਲ ਵੀ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਵਜ਼ਨ ਕਿੰਨਾ ਜ਼ਿਆਦਾ ਹੈ। ਦੂਸਰਾ, ਤੁਹਾਡਾ ਜੇ ਪੇਟ ਬਾਹਰ ਨਿਕਲ ਰਿਹਾ, ਇਹ ਨੈਚੁਰਲ ਹੈ ਜੀ, ਆਬਵੀਅਸ ਹੈ, ਤੁਸੀਂ ਮੋਟੇ ਹੋ। ਤੇ ਇਹ ਦੋਹਾਂ ਚੀਜ਼ਾਂ ਦਾ ਧਿਆਨ ਜੇ ਆਪਾਂ ਕਰੀਏ, ਖਾਸ ਕਰਕੇ ਕਿੰਨੀ ਚੰਗੀ ਗੱਲ ਹੈ ਕਿ ਸਾਰੇ ਹੁਣ ਇੰਨਾ ਡਾਈਟ ਕੌਨਸ਼ੀਅਸ ਹੈ, ਜੇ ਆਪਾਂ ਇਹ ਸਾਰੀ ਚੀਜ਼ਾਂ ਦਾ ਧਿਆਨ ਕਰੀਏ ਤਾਂ ਅਸੀਂ ਹਾਈ ਬਲੱਡ ਪ੍ਰੈਸ਼ਰ ਤੇ ਹਾਰਟ ਤੋਂ ਹੋਣ ਵਾਲੀ ਮੋਸਟਲੀ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਕਾਫੀ ਬਿਮਾਰੀਆਂ ਜਿਹੜੀਆਂ ਮੋਟਾਪੇ ਕਾਰਨ ਹੀ ਲੱਗ ਰਹੀਆਂ ਨੇ।
ਬਿਲਕੁਲ ਬਿਲਕੁਲ।
ਤੇ ਕਾਫੀ ਲੋਕ ਜਿਮ ਜੁਆਇਨ ਕਰ ਲੈਂਦੇ ਨੇ, ਕਾਫੀ ਹਾਰਡ ਐਕਸਰਸਾਈਜ਼ ਕਰਦੇ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਨਹੀਂ, ਜਿਵੇਂ ਕਿ ਮੈਂ ਪਹਿਲੇ ਦੱਸਿਆ ਕਿ ਜਿਹੜੇ ਤਾਂ ਆਪਣੇ ਹਾਰਟ ਦੇ ਪੇਸ਼ੈਂਟ ਨੇ ਜਾਂ ਜਿਨ੍ਹਾਂ ਨੂੰ ਸਾਹ ਦੀ ਤਕਲੀਫ ਹੈ, ਉਹਨਾਂ ਨੂੰ ਬਹੁਤ ਹਾਰਡ ਐਕਸਰਸਾਈਜ਼ ਨਹੀਂ ਕਰਨੀ ਚਾਹੀਦੀ। ਜਿਹੜੀ ਸਾਡੀ ਯੁਵਾ ਪੀੜ੍ਹੀ ਹੈ, ਜਿਹੜੇ ਜਵਾਨ ਲੋਕ ਨੇ, ਉਹ ਜਿਸ ਤਰ੍ਹਾਂ ਦੀ ਮਰਜ਼ੀ ਐਕਸਰਸਾਈਜ਼ ਚੂਜ਼ ਕਰ ਸਕਦੇ ਆ। ਜਿਹੜੇ ਬਾਡੀ ਬਿਲਡਿੰਗ ਕਰਨਾ ਚਾਹੁੰਦੇ, ਬਾਡੀ ਬਿਲਡਿੰਗ ਕਰ ਸਕਦੇ, ਉਹਦੇ 'ਚ ਕੋਈ ਮਨਾਹੀ ਨਹੀਂ ਹੈਗੀ।
ਦੀ ਕਿੰਨੀ ਕੁ ਅਹਿਮੀਅਤ ਹੈਗੀ ਆਮ ਜੀਵਨ ਦੇ ਵਿੱਚ ਜੇਕਰ ਗੱਲ
ਨਹੀਂ, ਜਿਵੇਂ ਕਿ ਮੈਂ ਪਹਿਲੇ ਦੱਸਿਆ ਕਿ ਵਾਕ ਚਾਹੇ ਤੁਸੀਂ ਕਿਸੇ ਵੀ ਟਾਈਮ ਕਰੋ, ਚਾਹੇ ਸਵੇਰੇ, ਦੁਪਹਿਰੇ, ਸ਼ਾਮੀ, ਇਹ ਫਾਇਦਾ ਕਰਦੀ ਹੈ। ਠੀਕ ਹੈ ਜੀ। ਤੇ ਦੂਸਰੀ ਗੱਲ ਇਹ ਹੈ ਕਿ ਇਹ ਜ਼ਰੂਰੀ ਨਹੀਂ ਕਿ ਇੱਕ ਟਾਈਮ ਤੇ ਜਦੋਂ ਤੁਸੀਂ ਵਾਕ ਕਰਨ ਨਿਕਲੇ ਹੋ, ਤੁਸੀਂ 30 ਮਿੰਟ ਇੱਕੋ ਵਾਰ ਵਾਕ ਕਰਕੇ ਆਣੀ ਹੈ, ਇਹ ਵੀ ਜ਼ਰੂਰੀ ਨਹੀਂ। ਜੇ ਤੁਸੀਂ ਵਾਕ ਇਦਾਂ ਕਰ ਲਓ, 15 ਮਿੰਟ ਕਰ ਲਈ, 5 ਮਿੰਟ ਦਾ ਰੈਸਟ ਲੈ ਲਿਆ, ਫਿਰ 15 ਮਿੰਟ ਕਰ ਲਈ, ਜਾਂ ਫਿਰ 15 ਮਿੰਟ ਸਵੇਰੇ ਕਰ ਲਈ, 15 ਮਿੰਟ ਦੁਪਹਿਰੇ ਕਰ ਲਈ, 15 ਮਿੰਟ ਸ਼ਾਮੀ ਕਰ ਲਈ, ਇਹ ਉਨਾ ਹੀ ਫਾਇਦਾ ਕਰਦੀ ਹੈ, ਬਲਕਿ ਉਹ ਤੋਂ ਜ਼ਿਆਦਾ ਹੀ ਕਰਦੀ ਹੈ ਜਿੰਨਾ ਤੁਸੀਂ ਇੱਕ ਵਾਰ ਚ ਕਰਕੇ ਆਣਾ।
ਜੀ ਬਿਲਕੁਲ। ਡਾਕਟਰ ਗੁਰਪ੍ਰੀਤ ਜੀ, ਸਮੇਟਣ ਦਾ ਸਮਾਂ ਹੋ ਗਿਆ ਵਿਚਾਰ ਚਰਚਾ ਨੂੰ। ਅਸੀਂ ਤੁਹਾਡੇ ਲਾਸਟ ਕਮੈਂਟਸ ਲੈਣਾ ਚਾਹੁੰਦੇ ਹਾਂ। ਜੇ ਇਹ ਜਿਹੜੀਆਂ ਬਿਮਾਰੀਆਂ ਨੇ, ਸਾਹ ਦੀ ਬਿਮਾਰੀ ਹੈ, ਨਿਮੋਨੀਆ ਦੀ, ਫਲੂ ਦੀ ਜਾਂ ਖਾਂਸੀ ਦੀ, ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਸਾਡੇ ਜਿਹੜੇ ਦਰਸ਼ਕ ਨੇ, ਜਿਹੜੇ ਦੇਖ ਰਹੇ ਨੇ ਇਸ ਟਾਈਮ ਤੁਹਾਨੂੰ, ਕਿ ਕਿਸ ਤਰ੍ਹਾਂ ਜਿਹੜਾ ਬਚਿਆ ਜਾ ਸਕਦਾ, ਮੇਨ ਲਾਸਟ ਦੇ ਵਿੱਚ ਕੀ ਹੈਗਾ?
ਦੇਖੋ, ਬਹੁਤ ਜ਼ਰੂਰੀ ਹੈ ਸਰਦੀ ਦਾ ਬਚਾਅ ਕਰਨਾ, ਪੋਲਿਊਸ਼ਨ ਤੋਂ ਬਚਣਾ, ਧੂਏ ਮਿੱਟੀ ਦੇ ਵਿੱਚ ਅਵਾਇਡ ਕਰਨਾ, ਜਾਣਾ ਨਹੀਂ ਜਾਣਾ ਚਾਹੀਦਾ, ਇਹ ਤਾਂ ਬਹੁਤ ਜ਼ਰੂਰੀ ਹੈ। ਦੂਸਰਾ ਇਹ ਹੈ ਕਿ ਜਿਹੜੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਪਿਛਲੇ ਸਾਲਾਂ ਦੇ ਵਿੱਚ ਵੀ ਛਾਤੀ ਦੀ ਪ੍ਰੋਬਲਮ ਆਈ ਸੀ, ਸਾਹ ਦੀ ਪ੍ਰੋਬਲਮ ਆਈ ਸੀ, ਉਹਨਾਂ ਨੂੰ ਜ਼ਰੂਰ ਅਗਰ ਪਿਛਲੀ ਵਾਰ ਕੋਈ ਇਨਹੇਲਰ ਪ੍ਰਿਸਕ੍ਰਾਈਬ ਕੀਤੇ ਗਏ ਸੀ, ਜਾਂ ਤਾਂ ਉਹ ਸ਼ੁਰੂ ਕਰ ਲੈਣ ਜਾਂ ਆਪਣੇ ਡਾਕਟਰ ਦੀ ਰਿਕਮੈਂਡੇਸ਼ਨ ਜ਼ਰੂਰ ਲੈਣ, ਉਹਨੂੰ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਜੇ ਇਸ ਟਾਈਮ ਤੇ ਕੋਈ ਖਾਂਸੀ ਵਗੈਰਾ ਚੱਲ ਰਹੀ ਹੈ, ਕੋਈ ਪੁਰਾਣਾ ਅਸਥਮਾ ਹੈਗਾ, ਕਿਉਂਕਿ ਸਰਦੀ ਦੇ ਵਿੱਚ ਇਹ ਤਕਲੀਫ ਬਹੁਤ ਵੱਧ ਜਾਂਦੀ ਹੈ। ਈਵਨ ਕਈ ਮਰੀਜ਼ਾਂ ਨੂੰ ਦਾਖਲ ਕਰਨਾ ਪੈ ਜਾਂਦਾ ਹਸਪੀਟਲ 'ਚ, ICU ਤੱਕ ਲਿਜਾਣਾ ਪੈ ਜਾਂਦਾ। ਸੋ ਉਹਨਾਂ ਨੂੰ ਇਹ ਚਾਹੀਦਾ ਕਿ ਆਪਣੀਆਂ ਜਿਹੜੀਆਂ ਦਵਾਈਆਂ ਹੈਗੀਆਂ ਉਹ ਸਮੇਂ ਸਿਰ ਲੈਣ ਸ਼ੁਰੂ ਕਰ ਲੈਣ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਹੈ, ਵੈਕਸੀਨੇਸ਼ਨ ਇੰਪੋਰਟੈਂਟ ਹੈ ਨਿਮੋਨੀਆ ਦੀ ਤੇ ਫਲੂ ਦੀ, ਉਹ ਜ਼ਰੂਰ ਲਗਵਾਉਣ।
ਵੈਕਸੀਨੇਸ਼ਨ ਬਹੁਤ ਜ਼ਰੂਰੀ ਹੈ। ਡਾਕਟਰ ਅਭਿਸ਼ੇਕ ਜੀ, ਲਾਸਟ ਦੇ ਵਿੱਚ ਜਿਹੜੇ ਹਾਰਟ ਪੇਸ਼ੈਂਟਸ ਨੇ ਉਹਨਾਂ ਲਈ ਕਹਿਣਾ ਚਾਹੋਗੇ?
ਮੈਂ ਉਹਨਾਂ ਲਈ ਇਹੀ ਕਹਿਣਾ ਚਾਹਾਂਗਾ ਕਿ ਸਰਦੀਆਂ 'ਚ ਆਪਣਾ ਸਰਦੀ ਤੋਂ ਬਚਾਅ ਰੱਖਣ, ਬਲੱਡ ਪ੍ਰੈਸ਼ਰ ਆਪਣਾ ਰੈਗੂਲਰ ਟਾਈਮ ਤੇ ਚੈੱਕ ਕਰਾਉਣ ਤੇ ਸਰਦੀ ਦੇ ਨਾਂ ਤੇ ਜ਼ਿਆਦਾ ਘਿਓ ਨਾ ਖਾਣ, ਸਰਦੀ ਦੇ ਨਾਂ ਤੇ ਜ਼ਿਆਦਾ ਅੰਡੇ ਜਾਂ ਜ਼ਿਆਦਾ ਦੇਸੀ ਘਿਓ ਦੀ ਵਰਤੋਂ ਨਾ ਕਰਨ ਤੇ ਆਪਣੀ ਦਵਾਈਆਂ ਟਾਈਮ ਤੇ ਲੈਣ। ਤੇ ਇਹ ਜ਼ਰੂਰੀ ਹੈ ਕਿ ਆਪਣਾ ਸਰਦੀ ਦੇ ਵਿੱਚ ਇੱਕ ਜਾਂ ਦੋ ਵਾਰ ਆਪਣਾ ਹੈਲਥ ਚੈੱਕਅਪ ਜ਼ਰੂਰ ਕਰਾਓ, ਆਪਣਾ ਬਲੱਡ ਪ੍ਰੈਸ਼ਰ ਜ਼ਰੂਰ ਚੈੱਕ ਕਰਾਓ।
ਡਾਕਟਰ ਸੁਨੀਲ ਜੀ, ਸਕਿਨ ਡਿਜ਼ੀਜ਼ ਤੋਂ ਬਚਣ ਲਈ?
ਸਕਿਨ ਡਿਜ਼ੀਜ਼ ਤੋਂ ਬਚਣ ਲਈ ਸਾਬੁਨ ਦਾ ਘੱਟ ਇਸਤੇਮਾਲ ਕੀਤਾ ਜਾਏ, ਮਾਈਲਡ ਸੋਪਸ ਦਾ ਇਸਤੇਮਾਲ ਕੀਤਾ ਜਾਏ, ਜ਼ਿਆਦਾ ਗਰਮ ਪਾਣੀ ਨਹਾਉਣ ਲਈ ਨਾ ਯੂਜ਼ ਕੀਤਾ ਜਾਏ। ਨਹਾਉਣ ਤੋਂ ਬਾਅਦ ਅਸੀਂ ਕਿਸੇ ਤੇਲ ਦੀ ਵਰਤੋਂ ਕਰੀਏ। ਚਿਲਬਲੇਨਸ ਤੋਂ ਬਚਣ ਦੇ ਲਈ ਸਾਨੂੰ ਗਲਵਜ਼ ਐਂਡ ਅੱਛੀਆਂ ਸੌਕਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਤੁਸੀਂ ਆਪਣੇ ਜਿਹੜੇ ਵਡਮੁੱਲੇ ਵਿਚਾਰ ਨੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ। ਸੋ ਮਾਹਿਰ ਡਾਕਟਰਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਸਰਦੀਆਂ ਦੇ ਜੋ ਲੱਗਣ ਵਾਲੇ ਬਿਮਾਰੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕਦਾ। ਸੋ ਤੁਹਾਨੂੰ ਪਰਹੇਜ਼ ਰੱਖਣ ਦੀ ਲੋੜ ਹੈ, ਬਿਮਾਰੀ ਤੋਂ ਪਹਿਲਾਂ ਹੀ ਬਚਾਅ ਕਰਨ ਦੀ ਲੋੜ ਹੈ, ਸਰਦੀ ਤੋਂ ਬਚਣ ਦੀ ਲੋੜ ਹੈ। ਤੇ ਅੱਜ ਦੀ ਵਿਚਾਰ ਚਰਚਾ ਦੇ ਵਿੱਚ ਬਸ ਇੰਨਾ ਹੀ। ਦੇਸ਼ ਅਤੇ ਦੁਨੀਆ ਦੇ ਤੁਸੀਂ ਬਾਕੀ ਖਬਰਾਂ ਲਈ ਦੇਖਦੇ ਰਹੋ ਫਾਸਟ ਵੇ ਨਿਊਜ਼।